ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੁਣ ਆਈ ਆਂ?
ਆਹੋ, ਮੈਨੂੰ ਨਾ ਕਵੇਲਾ ਹੋ ਗਿਆ ਥੋੜਾ ਜਿਹਾ ਤੇ ਮੈਂ।
ਮੈਂ ਡੀਕ ਡੀਕ ਕੇ ਵੇਲਾ ਸਾਰੇ ਝਾੜੂ ਲਾ ਲਿਆ, ਮੈਂ ਕਿਹਾ ਪਤਾ ਨਹੀਂ ਆਉਣਾ ਕਿ ਨਹੀਂ, ਹੈਗੀ ਵੀ ਗੱਲਾਂ 'ਚ ਚੱਲ ਰਹੀ ਹੈ ਇਹ।
ਨਹੀਂ ਦੀਦੀ, ਅੱਜ ਹੀ ਥੋੜਾ ਜਿਹਾ ਟਾਈਮ ਲੱਗ ਗਿਆ ਵਾ ਤੇ ਸਵੇਰ ਤੋਂ ਮੈਂ ਟਾਈਮ ਨਾਲ ਅੱਜ ਪਹਿਲਾਂ ਮੈਂ ਪ੍ਰੀਤ ਨੂੰ ਨਾ, ਮੈਂ ਉਹਨੂੰ ਜਵਾਬ ਦੇ ਆਵਾਂ, ਪ੍ਰੀਤ ਨੂੰ ਕਹਿ
ਚੱਲ ਸਮਰ, ਛੇਤੀ ਕਰ, ਪੋਚੇ ਲਾ। ਹਾਏ ਹਾਏ ਨੀ ਭੈਣਾ, ਅੱਗੇ ਤੂੰ ਇੰਨੀ ਲੇਟ ਆਈ, ਹੁਣ ਉਹਨੂੰ ਜਵਾਬ ਦੇਣ ਚੱਲ ਗਈ ਤੇ ਘੰਟਾ ਉਧਰੋਂ ਨੀ ਤੂੰ ਮੁੜਨਾ, ਤੇ ਨਾਲੇ ਉਹਦਾ ਏਡਾ ਗੰਦਾ ਸੁਭਾਅ, ਉਹਨੇ ਤੂੰ ਕੀ ਤੇ ਕੀ ਕਹਿ ਲੱਗੀ। ਮੇਰਾ ਨਾਂ ਨਾ ਲਵੀਂ ਵੀ ਮੈਂ ਤੈਨੂੰ ਕੰਮ ਤੋਂ ਹਟਾਇਆ।
ਨਹੀਂ, ਮੈਂ ਕਹਿਣਾ ਮੈਂ ਕਰਨਾ ਹੀ ਨਹੀਂ ਗਾ।
ਸਾਡੇ ਆ ਸ਼ਰੀਕੇ ਦਾ ਕੰਮ, ਅਸੀਂ ਮੂੰਹ ਮੱਥੇ ਲੱਗਣਾ, ਮੁੜ ਕੇ ਸਾਡਾ ਵੈਰ ਵੱਧ ਜਾਣਾ ਇੱਕ ਦੂਜੀ ਨਾਲ।
ਨਹੀਂ ਦੀਦੀ, ਮੈਂ ਉਹਨੂੰ ਕਹੂੰਗੀ ਕਿ ਮੈਂ ਆਪ ਹੀ ਨਹੀਂ ਕੰਮ ਕਰਨਾ ਤੇ ਮੇਰੇ ਤੋਂ ਨਹੀਂ ਹੁੰਦਾ ਹੁਣ ਕੰਮ।
ਹਾਂ ਹਾਂ ਆਹੋ।
ਮੈਂ ਜਾਨੀ, ਮੈਂ ਉਹਨੂੰ ਜਵਾਬ ਦੇ ਆਵਾਂ ਪਹਿਲਾਂ।
ਮੈਂ ਤਾਂ ਹੀ ਤੈਨੂੰ ਮੱਤ ਦਿੱਤੀ, ਮੇਰਾ ਨਾ ਨਾਂ ਲੈ ਦੀ, ਮੇਰਾ ਤਾਂ ਨਾ ਜੀਣਾ ਹਰਾਮ ਕਰ ਦੇਣਾ ਇਹਨਾਂ ਦੋਵਾਂ ਜੀਆਂ ਨੇ।
ਨਹੀਂ ਦੀਦੀ, ਦੀਦੀ ਮੈਂ ਤੈਨੂੰ ਸੱਚ ਪੈਸੇ ਆਖਿਆ ਸੀ, ਚਲ ਜੇ ਕਹੋ ਮੈਂ ਕੱਲ੍ਹ ਦਾ ਕਰਾਰ ਕਰ ਦੂੰਗੀ ਤੇ।
ਲੈ ਜੀ। ਜੇ ਤਾਂ ਤੈਨੂੰ ਪੈਸੇ ਕਹੂਗੀ ਨਾ, ਅੱਜ ਨਾ ਦਈ, ਇਹਨੇ ਆਖਣਾ ਸਾਰੇ ਕੰਮ ਹੀ ਇਹਦੇ ਆ। ਤੂੰ ਸਵੇਰੇ ਦੇ ਦੀ ਪੈਸੇ, ਮੈਂ ਤੇਰੇ ਰੱਖੇ ਹੋਏ ਆ।
ਚਲ ਠੀਕ ਹੈ, ਇਦਾਂ ਹੀ ਕਰਦੀ।
ਹਾਂ, ਤੇ ਛੇਤੀ ਆਵੀਂ ਹੁਣ, ਉੱਥੇ ਬਹਿ ਨਾ ਜਾਵੀਂ।
ਨਹੀਂ ਦੀਦੀ, ਮੈਂ ਆ ਗਈ ਬਸ ਮੈਂ
ਕੀ ਅੱਧੇ ਦਿਨ ਆਈ ਤੇ ਹੁਣ ਵੀ ਜਵਾਬ ਤੁਰ ਦੇਣ ਤੁਰ ਪਈ। ਦੱਸ, ਉਹਨੂੰ ਫੋਨ ਤੇ ਜਵਾਬ ਦੇ ਦੇ। ਇਹ ਵੀ ਨਾ ਦਫਸਲੀਆਂ ਹੀ ਹੁੰਦੀਆਂ ਵਾ, ਕਿਸੇ ਦੇ ਮੂੰਹ ਤੇ ਕੁਛ ਹੋਰ, ਕਿਸੇ ਦੇ ਮੂੰਹ ਤੇ ਕੁਛ ਹੋਰ। ਚੱਲ ਇੱਥੇ ਪੱਕੇ ਪੱਕੇ ਹੋਣ ਦਿੰਦੀ ਆ, ਆਪੇ ਕੱਚੇ ਥਾਂ ਤੇ ਲਾਊਗੀ ਝਾੜੂ। ਇਹਨੂੰ ਮੈਂ ਤੇਰਾਂ ਸੌ ਰੁਪਈਆ ਕਾਹਦਾ ਦੇਣਾ ਜੇ ਸਾਰਾ ਕੰਮ ਮੈਂ ਹੀ ਕਰਨਾ ਵਾ। ਚੱਲ।
ਲੈ ਆ ਗਈ ਹੈ ਭੈਣੇ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਆ ਗਈ ਹੈ, ਆਪਾਂ ਤਾਂ ਬੜੀ ਲੇਟ ਹੋ ਗਈ ਅੱਜ ਹੈ। ਕੰਮ ਸਾਰਾ ਹੀ ਪਿਆ ਕੰਮ ਕਰਨ ਵਾਲਾ, ਮੈਂ ਤੇ ਝਾੜੂ ਵੀ ਨਹੀਂ ਲਾਇਆ ਜੇ ਤੈਨੂੰ ਵੇਖ ਦੇਖ ਕੇ ਪਹਿਲਾਂ।
ਆ ਤੇ ਗਈ ਆ।
ਮੈਂ ਆਖਣੀ ਚੱਲ ਕੋਈ ਨਹੀਂ, ਆ ਹੀ ਜਾਣਾ ਉਹਨੇ। ਸਾਰਾ ਮੇਰੀ ਭੈਣ ਝਾੜੂ ਲਾ ਦੇ ਆ ਉਹਦੇ ਤੱਕ ਵੇਖ ਲੈ ਕਿੰਨਾ ਖਲਾਰਾ ਪਿਆ, ਬੁਰਾ ਜਿਹਾ ਲੱਗਦਾ।
ਦੀਦੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਅੱਜ ਕੰਮ ਤੇ ਨਹੀਂ ਆਈ। ਮੈਂ ਮੈਂ ਕੰਮ ਨਹੀਂ ਕਰਨਾ, ਮੈਂ ਤੁਹਾਨੂੰ ਜਵਾਬ ਹੀ ਦੇਣ ਆਈ ਆ।
ਆ ਤੇ ਗਈ, ਹੋਰ ਕਿੱਦਾਂ ਨਹੀਂ ਆਈ?
ਮੈਂ ਓਦਾਂ ਆਉਣਾ ਨਹੀਂ ਸੀ, ਮੈਂ ਕਿਹਾ ਚੱਲ ਜਵਾਬ ਦੇ ਆਵਾਂ, ਮੈਂ ਨਾ ਠੀਕ ਨਹੀਂ ਲੱਗਦੀ ਤੇ ਮੇਰੇ।
ਮੇਰੀ ਗੱਲ ਸੁਣ ਲੈ ਭੈਣੇ, ਇੱਕ ਇੱਕ ਤਾਂ ਮੈਂ ਹਟਣ ਨਹੀਂ ਦੇਣਾ ਜਿੰਨਾ ਚਿਰ ਮੈਨੂੰ ਦੂਜੀ ਕੰਮ ਵਾਲੀ ਨਹੀਂ ਲੱਭਦੀ, ਓਨਾ ਚਿਰ ਤੈਨੂੰ ਮੇਰੇ ਕੰਮ ਤੇ ਆਉਣਾ ਪੈਣਾ। ਮੈਂ ਹੁਣ ਤੈਨੂੰ ਕਿੱਦਾਂ ਡਾਇਰੈਕਟ ਜਵਾਬ ਦੇ ਦਾਂ? ਮੈਂ ਕਿੱਦਾਂ ਕਹਿ ਦੇਵਾਂ ਵੀ ਨਾ ਆਵੀਂ, ਕੋਈ ਗੱਲ ਨਹੀਂ? ਆ ਕਿੰਨੇ ਕਰਨਾ ਤੇਰਾ ਕੰਮ?
ਦੀਦੀ, ਤੁਹਾਨੂੰ ਦੱਸਣ ਤੇ ਦਈ ਤਾਂ ਤੁਹਾਨੂੰ ਮੈਂ ਦੱਸਣ ਆ ਗਈ ਆ ਵੀ ਮੇਰੇ ਤੋਂ ਕੰਮ ਤੇ ਨਹੀਂ ਆਇਆ ਜਾਣਾ।
ਆਇਆ ਕਿਉਂ ਨਹੀਂ ਜਾਣਾ, ਇਹ ਵੀ ਦੱਸੇਂਗੀ?
ਮੈਂ ਤੁਹਾਨੂੰ ਦੱਸਣ ਤੇ ਦਈ ਵੀ ਮੈਂ ਠੀਕ ਨਹੀਂ ਰਹਿੰਦੀ ਤੇ ਮੈਂ ਠੀਕ ਨਹੀਂ, ਰਾਤ ਦਾ ਮੇਰਾ ਬੀਪੀ ਡਾਊਨ ਵਾ ਤੇ ਕੁਝ ਮੈਂ ਜਾਣਾ ਫਿਰ ਆਪਣੇ ਪੇਕਿਆਂ ਵੱਲੋਂ ਦਵਾਈ ਲੈਣ, ਮੈਂ ਉੱਧਰ ਚੱਲ ਜਾਣਾ ਵਾ। ਤੇ ਮੈਂ ਕਿਹਾ ਚੱਲ ਮੈਂ ਦੱਸ ਆਵਾਂ ਦੀਦੀ ਨੂੰ, ਕਰ ਲੂ ਟਾਈਮ ਨਾਲ ਕੰਮ ਆਂਦਾ।
ਚੱਲ ਭੈਣੇ, ਇੱਕ ਦੋ ਦਿਨਾਂ ਦੀ ਛੁੱਟੀ ਲੈ ਲਾ, ਪਰ ਪੱਕੀ ਤਾਂ ਨਾ ਹਟ ਜਿੰਨਾ ਚਿਰ ਮੈਨੂੰ ਕੋਈ ਹੋਰ ਨਹੀਂ ਲੱਭਦੀ। ਐਦਾਂ ਦੱਸ ਮੈਂ ਕਿੱਦਾਂ ਤੈਨੂੰ ਢਾਹ ਦੇਵਾਂ? ਕਿੰਨੇ ਕੰਮ ਕਰਨਾ? ਇੰਨਾ ਵਿਹੜਾ ਮੈਥੋਂ ਨਹੀਂ ਹੁੰਜਿਆ ਜਾਂਦਾ।
ਜੇ ਮੇਰੇ ਤੋਂ ਹੁੰਜਾ ਜਾਂਦਾ ਵਾ ਤੇ ਤੈਨੂੰ ਮੈਂ ਸ਼ੌਂਕ ਨਾਲ ਥੋੜੀ ਹਜ਼ਾਰ ਰੁਪਈਆ ਦੇ ਦਿਆ ਕਰਾਂ ਮਹੀਨੇ ਦਾ।
ਤੁਸੀਂ ਨਾ ਪਤਾ ਕਰ ਲਓ ਕਿਸੇ ਹੋਰ ਵਾਲੇ ਕੰਮ ਵਾਲੀ ਦਾ, ਮੇਰੇ ਤੋਂ ਨਹੀਂ ਆਇਆ ਜਾਣਾ ਹੁਣ।
ਫੇਰ ਉਹੋ ਹੀ ਗੱਲ ਸ਼ਦਾਈਆਂ ਵਾਲੀ ਦੱਸ। ਐਦਾਂ ਦੱਸ ਕਿੱਦਾਂ ਤੂੰ ਜਵਾਬ ਦੇ ਜਾਵੇਂਗੀ? ਕੀ ਬਿਮਾਰੀ ਪੈ ਗਈ ਐਡੀ ਛੇਤੀ? ਪਹਿਲਾਂ ਤਾਂ ਚੰਗੀ ਭਲੀ ਕੰਮ ਤੇ ਆਉਂਦੀ ਹੈ, ਹੈਂ।
ਨਹੀਂ ਦੀਦੀ, ਤੁਹਾਨੂੰ ਦੱਸਣ ਤੇ ਦਈ ਆ ਵੀ ਮੈਂ ਨਹੀਂ ਠੀਕ, ਮੈਂ ਜਾਣਾ ਪੇਕੇ ਨੂੰ ਦਵਾਈ ਲੈਣ ਤੇ ਮੇਰੇ ਤੋਂ ਨਹੀਂ ਕੰਮ ਹੁਣ ਹੁੰਦਾ।
ਮੈਨੂੰ ਤੇ ਲੱਗਦਾ ਕੋਈ ਬਹਾਨਾ ਬਣਾਉਂਦੀ। ਚੰਗੀ ਭਲੀ ਤਾਂ ਤੂੰ ਕੰਮ ਤੇ ਆਉਂਦੀ, ਐਡੀ ਛੇਤੀ ਤੈਨੂੰ ਕਿਹੜੀ ਬਿਮਾਰੀ ਚੜ ਗਈ? ਫਿਰ ਬੰਦੇ ਨੂੰ ਪਹਿਲਾਂ ਨਾ ਠੀਕ ਹੋ ਫਿਰ ਤੇ ਬੰਦਾ ਆਂਦਾ ਚੰਗੀ ਭਲੀ ਹੈਗੀ ਤੂੰ, ਕੋਈ ਬੁਖਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜੇ ਤੂੰ ਲੈਣੀ ਤੇ ਇੱਕ ਅੱਧੀ ਛੁੱਟੀ ਲੈ ਲੈਂਦਾ ਬੰਦਾ।
ਨਹੀਂ ਦੀਦੀ, ਮੇਰਾ ਸੂਤ ਨਹੀਂ ਆਉਂਦਾ, ਤੁਸੀਂ ਨਾ ਕਿਸੇ ਹੋਰ ਕੰਮ ਵਾਲੀ ਦਾ ਪਤਾ ਕਰ ਲਓ।
ਚੱਲ ਠੀਕ ਹੈ, ਜੇ ਤੇਰਾ ਸੂਤ ਨਹੀਂ ਨਾ ਆਉਂਦਾ ਤੇ ਮੇਰਾ ਵੀ ਨਹੀਂ ਸੂਤ ਆਉਂਦਾ। ਮੇਰਾ ਹਜ਼ਾਰ ਰੁਪਈਆ ਦੇ ਤੇ ਫਿਰ ਮੈਂ ਹਟਣ ਦੇਣਾ, ਮੈਂ ਏਦਾਂ ਨਹੀਂ ਹਟਣ ਦੇਣਾ। ਪਰ ਰੁੱਖਾਂ ਨੂੰ ਨਹੀਂ ਲੱਗੇ ਪੈਸੇ, ਜਦੋਂ ਜੀ ਕਰਦਾ ਚੁੱਕ ਤੁਹਾਨੂੰ ਹਜ਼ਾਰ ਰੁਪਈਆ ਫੜਾ ਦਈਦਾ ਤੇ ਤੁਸੀਂ ਆਣ ਕੇ ਠੋਕ ਕੇ ਜਵਾਬ ਦੇ ਜਾਂਦੀਆਂ।
ਨਹੀਂ, ਮੈਂ ਜੇ ਤੁਹਾਡੇ ਹਜ਼ਾਰ ਰੁਪਏ ਮੈਂ ਤੁਹਾਨੂੰ ਸਵੇਰੇ ਫੜਾ ਦੂੰਗੀ, ਅੱਜ ਨਹੀਂ ਮੈਂ ਲਿਆਈ।
ਨਾ ਭੈਣਾ, ਜਿੱਦਣ ਪੈਸੇ ਹੋਣਗੇ ਨਾ ਉਦਣ ਕੰਮ ਤੋਂ ਹਟ ਜਾਈਂ। ਜਿੱਦਣ ਪੈਸੇ ਆਉਣਗੇ ਤੈਨੂੰ ਪਤਾ ਲੱਗ ਜੂ ਅੱਜ ਮੇਰੇ ਕੋਲ ਪੈਸੇ ਆ ਗਏ। ਏਦਾਂ ਮੈਂ ਕਿੱਦਾਂ ਤੈਨੂੰ ਆਖਦਾ, ਮੈਂ ਤੇਰੇ ਪਿੱਛੇ ਪਿੱਛੇ ਗਲੀਆਂ 'ਚ ਥੋੜੀ ਤੁਰੀ ਫਿਰਨਾ ਕਿ ਮੇਰਾ ਹਜ਼ਾਰ ਰੁਪਈਆ ਦੇ ਜਾ। ਹੱਦ ਕਰਦੀਆਂ ਜੇ ਤੁਸੀਂ।
ਮੈਂ ਤੁਹਾਡਾ ਸਵੇਰੇ ਦੇ ਜੂ, ਅੱਜ ਮੈਨੂੰ ਚੇਤਾ ਭੁੱਲ ਗਿਆ, ਮੈਂ ਤੁਹਾਡਾ ਸਵੇਰੇ ਟਾਈਮ ਨਾਲ ਫੜਾ ਦੂੰਗੀ ਜਾਂ ਕਿਸੇ ਦੇ ਹੱਥ ਘਲਾ ਦੂੰਗੀ। ਨਹੀਂ ਤੇ ਮੈਂ ਆਪ ਹੀ ਆ ਕੇ ਫੜਾ ਦੂੰਗੀ ਤੁਹਾਡੇ ਹਜ਼ਾਰ ਰੁਪਏ।
ਆਹੋ ਠੀਕ ਹੈ, ਮੈਨੂੰ ਪੈਸੇ ਚਾਹੀਦੇ, ਨਹੀਂ ਤੇ ਮੈਂ ਘਰ ਆਣ ਕੇ ਨਾ ਗਲੀ 'ਚ ਚੰਗੀ ਬੇਇੱਜ਼ਤੀ ਕਰਕੇ ਜਾਊਂਗੀ।
ਨਹੀਂ, ਮੈਂ ਤੁਹਾਡੇ ਪੈਸੇ ਦੇ ਜਾਂਗੀ।
ਤੁਸੀਂ ਜਾਣਦੀਆਂ ਨਹੀਂ ਜੱਟਾਂ ਨੂੰ ਅਜੇ।
ਮੈਂ ਜੇ ਦੇ ਦੂੰ ਤੁਹਾਡੇ ਪੈਸੇ ਸਵੇਰੇ ਦੇ ਦੂੰਗੀ।
ਮੇਰੇ ਪੈਸੇ ਦੇ ਕੇ ਜਾਣੇ ਕੱਲ ਤੱਕ, ਨਹੀਂ ਤੇ ਮੈਂ ਆ ਜਾਣਾ ਪਿੰਡ।
ਹਾਂਜੀ ਦੀਦੀ, ਮੈਂ ਤੁਹਾਨੂੰ ਸਵੇਰੇ ਟਾਈਮ ਨਾਲ ਹੀ ਦੇ ਜਾਣੇ ਪੈਸੇ, ਮੈਂ ਦੇ ਜਾਣੇ ਤੁਹਾਡੇ।
ਨਹੀਂ ਤੇ ਫਿਰ ਤੈਨੂੰ ਪਤਾ ਵੀ ਹੈਗਾ ਮੇਰਾ ਘਰ ਵਾਲਾ ਆ ਗਿਆ ਤੇ ਦੂਜੀ ਤਰ੍ਹਾਂ ਕਢਾਊਗਾ।
ਨਹੀਂ, ਮੈਂ ਤੁਹਾਡੇ ਤੇ ਆਪੇ ਸਵੇਰੇ ਪੈਸੇ ਦੇ ਦੇਣੇ।
ਕਿੱਡੀਆਂ ਬੇਸ਼ਰਮ ਬੁੱਢੀਆਂ ਵੇਖ ਲੈ, ਆਖ ਦਈਦਾ ਇਹਨਾਂ ਨੂੰ ਕੰਮਾਂ ਤੇ ਲਾ ਲਓ, ਕੰਮਾਂ ਤੇ ਲਾ ਲਓ, ਜਦੋਂ ਜੀ ਕਰਦਾ ਠੋਕ ਕੇ ਜਵਾਬ ਦੇ ਦਿੰਦੇ ਨੇ। ਮੈਂ ਸਵੇਰ ਦੀ ਸ਼ਦਾਈਆਂ ਵਾਂਗੂ ਮੰਜੀ ਡਾਹ ਕੇ ਧੁੱਪੇ ਤੇ ਵਿਹਲੀ ਹੋ ਕੇ ਬੈਠੀ ਆ ਤੇ ਮੇਰਾ ਤੇ ਕੰਮ ਹੋ ਹੀ ਜਾਣਾ। ਚੱਲ ਮਨਾ ਉੱਠ, ਕਰ ਸਾਰਾ ਕੰਮ, ਪਹਿਲਾਂ ਤਾਂ ਲਾ ਝਾੜੂ। ਤੇ ਆਹ ਸੱਸ ਨਿਕੰਮੀ ਟੱਕਰੀ ਤੇ ਬੰਦਾ ਤੇ ਲੱਗ ਕੁਛ ਕਰਾ ਹੀ ਦਿੰਦਾ। ਇਹਨਾਂ ਤੇ ਨੌਵਾਂ ਹੀ ਲੋਹੇ ਵਰਗੀਆਂ ਬਣਾਈਆਂ, ਉਹ ਵੀ ਕਰ ਲਾ, ਆਹ ਵੀ ਕਰ ਲਾ। ਜੇ ਇਹਨੂੰ ਪਤਾ ਲੱਗ ਗਿਆ ਨਾ ਕਿਤੇ ਹੈਗੀ ਗੋਲਵੀਂ, ਇਹਨੂੰ ਪਤਾ ਲੱਗ ਗਿਆ ਪੋਚੇ ਵਾਲੀ ਹਟ ਗਈ, ਇਹਨੂੰ ਤਾਂ ਮੈਡਮ ਨੂੰ ਚਾਅ ਚੜ ਜਾਣਾ, ਚੰਗਾ ਹਟੀ ਆਪੇ ਕਰੂਗੀ ਸਰ। ਵੇਖ ਲਾ ਹੁਣ ਉੱਠ ਜਾਂਦੀ, ਦਵਾ ਦਵ ਉੱਠ ਕੇ ਚੱਲ ਜਾਂਦੀ ਇੱਧਰ ਉੱਧਰ, ਤੇ ਮੈਨੂੰ ਨਾ ਕੰਮ ਕਹਿ ਜਾਂਦੀ ਹੋਵੇ ਕਿਤੇ। ਇਹਦੀਆਂ ਸ਼ਰਮਾਂ ਸੱਸਾਂ ਸਾਨੂੰ ਚੰਬੜੀਆਂ ਮੈਨੂੰ। ਚੱਲ ਮਣਾ ਉੱਠ, ਕਰਨਾ ਹੀ ਪੈਣਾ। ਉਹ ਤੇ ਖਿਸਕ ਗਈ ਰਾਮਣ, ਤੂੰ ਤੇ ਖਿਸਕ ਨਹੀਂ ਸਕਦਾ ਹੁਣ ਕਿਸੇ ਬੰਨੇ, ਤੈਨੂੰ ਤੇ ਕਰਨਾ ਹੀ ਪੈਣਾ। ਉੱਠ, ਮੈਂ ਤੇ ਸਗੋਂ ਵਿਹਲੀ ਹੋ ਕੇ ਤੇ ਫੋਨ ਨੂੰ ਚੰਬੜੀ ਤੇ ਚੱਲ ਚਾਰ ਰੀਲਾਂ ਹੀ ਵੇਹਨੀ, ਪਰ ਕਿੱਥੇ ਕਰਮਾਂ 'ਚ ਫੋਨ। ਫੜ ਝਾੜੂ ਤੇ ਮਾਰ ਤੇ ਲੱਗ ਜਾ ਕੰਮ ਤੇ। ਲੈ ਝਾੜੂ ਵੇਖਾਂ ਹੁਣ ਕਿੱਥੇ ਪੋਚਾ ਹੈ ਤੇ ਉਹ ਇਹਨੇ ਗੰਦਾ ਕਰਕੇ ਤੇ ਸੁੱਟਿਆ। ਹੁਣ ਪੋਚਾ ਧੋਵਾਂ ਪਹਿਲਾਂ। ਵੇਖ ਪੋਚਾ ਕਿੰਨਾ ਗੰਦਾ ਕਰਕੇ ਸੁੱਟਿਆ। ਇਹਨਾਂ ਦੇ ਭੈਣੇ ਫਿਰ ਰੁੱਖਾਂ ਨੂੰ ਪੈਸੇ ਲੱਗਦੇ। ਅੱਧੀ ਜ਼ਬਾਨ ਨਾਲ ਪੋਚਾ ਆਂਦੀ ਤੇ ਅੱਧੀ ਜ਼ਬਾਨ ਨਾਲ ਪੋਚਾ ਲਿਆ ਕੇ ਦੇ ਦਿੰਦੀ ਕਿ ਚੱਲ ਕੋਈ ਨੀ, ਚੱਲ ਟਿਕੀ ਤੇ ਚਾਰ ਦਿਨ ਟਿਕੀ ਰਹੂਗੀ। ਵੇਖ ਡੰਡ ਲਾਈ ਪੋਚੇ ਦੀ, ਮੇਰੇ ਹੱਥਾਂ 'ਚ ਪੋਚਾ ਹੋਵੇ ਤੇ ਲਿਸ਼ਕਦਾ ਵਾ ਪੋਚਾ।
ਆ ਗਿਆ। ਹਾਂ, ਵੇਖ ਗਿਆ ਵਾ। ਤੇ ਐਂ ਜਵਾਬ ਦੇ ਜਿਹੜਾ ਗੁੱਸੇ 'ਚ ਸੀ।
ਕੀ ਆਂਦੀ?
ਤੇ ਨਾਲੇ ਪੈਸੇ ਮੰਗਦੀ ਆ ਹਜ਼ਾਰ ਰੁਪਈਏ, ਤੇ ਮੈਂ ਕਿਹਾ ਵੀ ਮੈਂ ਸਵੇਰੇ ਦੇ ਦੂੰਗੀ।
ਪਰਾਂ ਮੱਥੇ ਮਾਰੀ ਪੈਸੇ ਪੈਸੇ ਮੰਗੇ।
ਨਾਲੇ ਮੈਂ ਇਹ ਨੀ ਦੱਸਿਆ, ਮੈਂ ਕਿਹਾ ਮੈਂ ਠੀਕ ਨਹੀਂ, ਮੈਂ ਤਾਂ ਨਹੀਂ ਆਈ।
ਆਹ ਆਹ ਹਾਏ ਤੂੰ ਏਦਾਂ ਨਹੀਂ ਸੀ ਕਹਿਣਾ, ਤੇ ਜੇ ਇਹਨੇ ਸਾਡੇ ਘਰੇ ਵੇਖ ਲਿਆ, ਇਹਨੇ ਤੇ ਮੇਰੇ ਵੈਰ ਪੈ ਜਾਣਾ ਵਾ।
ਓਦਾਂ ਦੀਦੀ ਇਹਨਾਂ ਮੈਨੂੰ ਪਤਾ ਇਹਨੇ ਹਟਣ ਨਹੀਂ ਦੇਣਾ ਮੈਨੂੰ, ਹੋਰ ਕੋਈ ਮੇਰੇ ਤੋਂ ਚਾਰਾ ਨਹੀਂ, ਫਿਰ ਮੈਂ ਝੂਠ ਬੋਲਣਾ ਪਿਆ ਵੇਖੀ ਜਾਊ।
ਚਲ ਆ ਜਾ, ਇੱਥੇ ਬਾਅਦ ਚ ਪੋਚੇ ਲਾ ਲੈਣੇ, ਪਹਿਲਾਂ ਵੇਖੀ ਪੋਚਾ ਫੇਰ ਮੈਂ ਗੋਹਾ ਸਟਾਇਆ ਵਾ।
ਚੱਲ ਇੱਧਰ ਨਾਲੇ ਗੋਹਾ ਸੁੱਕ ਜਾਣਾ, ਬਾਅਦ ਚ ਲੱਗਣਾ ਨਹੀਂ।
ਆ ਜਾ।
ਹਾਂ ਤੇ ਦੀਦੀ ਇਹਦਾ ਤੇ ਕੋਈ ਗੱਲ ਨੀ, ਤੁਹਾਡੀਆਂ ਭਾਬੀ।
ਸਾਡਾ ਤੇ ਗਵਾਂਢ ਮੱਥਾ ਬੂਹੇ ਨੂੰ ਬੂਹਾ ਸਾਹਮਣਾ ਵਾ। ਵੇਖੀ ਇਹਨੇ ਤੇ ਏਡਾ ਇੱਟ ਕੁੱਤੇ ਦਾ ਵੈਰ ਰੱਖਣਾ, ਇਹਨੂੰ ਪਤਾ ਲੱਗ ਗਿਆ।
ਹੁਣ ਕੀ ਕਰਾਂ ਫਿਰ ਹੁਣ ਮੈਂ?
ਵੇਖੀ ਚੱਲ।
ਓਦਾਂ ਮੈਂ ਜੇ ਕਹਿੰਦੀ ਨਾ ਕਿ ਨਹੀਂ, ਫਿਰ ਮੈਨੂੰ ਓਦਾਂ ਨਹੀਂ ਲੱਗਣ ਦੇਣਾ ਸੀ ਹਟਣਾ, ਮੈਨੂੰ ਕੀ ਲੱਗਣਾ ਤੇ ਮੈਂ ਫੇਰ ਆਉਣਾ ਤੁਹਾਡੇ ਨਾਲ।
ਚੱਲ ਵੇਖੀ ਜਾਊਗੀ, ਤੂੰ ਕਾਹਦੀ ਟੈਨਸ਼ਨ, ਮੈਂ ਜਾਣਾ ਤੇ ਉਹ ਜਾਣਾ ਹੈ। ਨਹੀਂ ਆ ਜਾ ਆ ਜਾ, ਛੇਤੀ ਕਰ। ਆਵੇ ਗੋਹਾ। ਹਾਏ ਹਾਏ, ਗੋਹਾ ਕਿੱਧਰ ਚਲ ਗਿਆ?
ਕਿੱਥੇ ਦੀਦੀ ਗੋਆ?
ਇੱਧਰ ਮੈਂ ਗੋਹਾ ਸਟਾਇਆ ਸੀ। ਵੇ ਲੈ ਲੈ ਲਾ, ਆਹ ਜਿਹੜਾ ਕੰਮ ਵਾਲਾ ਰੱਖਿਆ ਈ ਨਾ ਇਹਨੇ ਗੋਹਾ ਅੰਤਰੇ ਬੇਸੁਰੇ ਜਿਹਨੂੰ ਇੰਨਾ ਪਤਾ ਪੁਤਾ ਲੱਗਦਾ ਨਹੀਂ, ਤੇ ਗੋਹਾ ਸਾਰਾ ਹੀ ਰੂੜੀ ਤੇ ਸੁੱਟ ਦਿੱਤਾ। ਵੇ ਬਿਮਾਰੀਆ ਜਿਹਾ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਗੋਹਾ ਨਾ ਸੁੱਟੀ, ਗੋਹਾ ਤੇ ਮੈਂ ਕੰਮ ਵਾਲੀ ਤੋਂ ਫਰਾਉਣਾ ਵਾ, ਤੇ ਹੁਣ ਮੈਂ ਇੱਥੇ ਸਿਰ ਫਰਾਵਾਂ ਆਪਣਾ। ਲੈ ਸਾਰਾ ਹੀ ਗੋਹਾ ਸੁੱਟ ਦਿੱਤਾ। ਨੀ ਇੰਨਾ ਮੈਂ ਇਹਨੂੰ ਕਹਿੰਦੀ ਰਹੀ ਆ।
ਤੇ ਤੁਸੀਂ ਕਹਿ ਛੱਡਣਾ ਸੀ ਨਾ ਉਹਨੂੰ ਵੀ।
ਨੀ ਭੈਣਾ ਕਿਆ ਏ, ਸਵੇਰੇ ਤੇ ਦਿਮਾਗ ਖਪਾ ਕੇ ਗਈ ਇਹਦੇ ਨਾਲ ਵੀ ਗੋਹਾ ਨਾ ਸੁੱਟੀ, ਗੋਹਾ ਤਾਂ ਉਹਨੇ ਫੇਰ ਕੇ ਜਾਣਾ, ਪਰ ਕਿੱਥੇ ਕੁ ਬੁੱਧਾ ਸੁਣਦਾ ਵਾ ਕਿਸੇ ਦੀ। ਹਾਏ ਹਾਏ, ਲੈ ਹੁਣ ਦੱਸ ਕੀ ਕਰਾਂ ਮੈਂ।
ਆਹ ਤੇ ਲੈ ਦੱਸ, ਹੁਣ ਮੈਂ ਲੱਗਦੇ ਹੱਥੀਂ ਫੇਰ ਜਾਣਾ ਸੀਗਾ।
ਲੈ ਇੰਨਾ ਇਹਨੂੰ ਸਮਝਾਉਣੀ ਮੈਂ, ਬਥੇਰਾ ਆਖਿਆ ਇਹਨੂੰ ਛੱਡਿਓ ਛੱਡਿਓ, ਤੇ ਇਹਨੂੰ ਕਿਤੇ ਛੱਡ ਕੇ ਹੀ ਨਹੀਂ ਆਉਂਦੇ। ਤੇ ਆ ਵੇਖ ਲਾ, ਆਵੇ ਮਿੱਟੀ ਵੀ ਕਿਤੇ ਸਾਰੀ ਰੂੜੀ ਤੇ ਸੁੱਟਤੀ, ਤੇ ਆਵੇ ਡੰਗਰਾਂ ਥੱਲੇ ਵੀ ਖਿਲਾਰੀ ਪਈ ਐ। ਐਂ ਕਰ ਮੇਰੀ ਭੈਣ, ਮਾਂਜਾ ਮਾਰਦੇ, ਸਵੇਰੇ ਪੋਚਾ ਫੇਰਨਾ ਸੌਖਾ ਹੋ ਜੂ, ਨਾਲੇ ਇੱਥੇ ਮਾਂਜਾ ਮਾਰਦੇ, ਫਿਰ ਚੱਲਦੀਆਂ ਘਰ। ਹੈਂ
ਹਾਂ, ਇੱਥੇ ਦੀਦੀ ਰੋਜ਼ ਹੀ ਮਾਂਜਾ ਮਾਰਿਆ ਕਰਨਾ ਵਾ।
ਤੇ ਕੋਈ ਨੀ, ਦੁੱਧ ਵੱਧ ਪਾ ਦੋ ਗਲਾਸ, ਕਿਉਂ ਮਰਦੀ ਜਾਨੀ ਆ, ਕੰਮ ਕਰ।
ਲੈ ਦੀਦੀ, ਮੈਂ ਤੁਹਾਨੂੰ ਕੱਲ ਹੀ ਆਖਿਆ ਸੀਗਾ ਵੀ ਜੇ ਤੇ ਇੱਥੇ ਡੰਗਰਾਂ ਦਾ ਕਰਾਉਣਾ ਤੇ ਮੇਰੇ ਨਾਲ ਪੈਸੇ ਵੱਖਰੇ ਕਰ ਲਓ, ਹੁਣ ਤੇ ਮੈਂ ਉੱਧਰ ਵੀ ਜਵਾਬ ਦੇ ਆਈ ਆ।
ਹਾਏ ਹਾਏ, ਨੀ ਕਰ ਲਈ, ਇੱਕ ਦਿਨ ਨਾ ਕਿਤੇ ਮੌਤ ਪੈ ਚੱਲੀ ਆ, ਕੰਮ ਕਰਦੇ ਕੁਛ ਨੀ ਹੋ ਚੱਲਿਆ, ਦੇ ਦੂੰਗੀ ਪੈਸੇ।
ਦੀਦੀ ਤੁਹਾਨੂੰ ਪਤਾ ਮੈਂ ਡੰਗਰਾਂ ਦਾ ਘੱਟ ਕੀਤਾ, ਮੈਂ ਸਫਾਈਆਂ ਦਾ ਹੀ ਕੰਮ ਕਰਦੀ ਹਾਂ।
ਤੇ ਇੱਥੇ ਕਿਹੜਾ ਗੋਹਾ ਪਿਆ? ਗੋਹਾ ਤਾਂ ਮਰ ਜਾਣੇ ਨੇ ਸਾਰਾ ਹੂੰਜ ਛੱਡਿਆ ਏ, ਮਾਂਜਾ ਹੀ ਮਾਰਨਾ ਵਾ, ਮਾਰ ਦੇ। ਕੁਛ ਨੀ ਕਿਤੇ ਤੇਰੇ ਹੱਥ ਮੈਲੇ ਹੋ ਚੱਲੇ, ਵੰਨ ਸਵੰਨੇ ਸਿਰ ਵਾਹੁਣੇ ਤੇ ਤੁਸੀਂ ਜਾਣਦੀਆਂ ਜੇ।
ਹੱਥ ਤੇ ਨਹੀਂ ਨਾ ਦੀਦੀ ਮੈਲੇ ਹੁੰਦੇ, ਪਰ ਕੰਮ ਤੇ ਵੱਧ ਪੈ ਹੀ ਜਾਂਦਾ ਤੁਹਾਨੂੰ ਪਤਾ।
ਕਿਤੇ ਨੀ ਤੇਰੇ ਹੱਥ ਮੈਲੇ ਹੋ ਚੱਲੇ, ਮਾਰ ਮਾਂਜਾ ਮੇਰੀ ਭੈਣ, ਮੈਂ ਬਾਲਣ ਜਿਹਾ ਸੈੱਟ ਕਰਦਾ ਤੇਰੇ ਕੋਲੋਂ, ਮਾਰ ਦੇ।
ਦੀਦੀ ਹੱਥਾਂ ਦੀ ਨੀ ਗੱਲ ਗੱਲ ਤੇ ਕੰਮ ਦੀ, ਕੰਮ ਵੱਧ ਪੈ ਜਾਂਦਾ ਏਦਾਂ ਤੇ ਸਾਰੀ ਦਿਹਾੜੀ ਫਿਰ ਮੇਰੀ ਲੱਤ ਜਿਆ ਕਰਨੀ।
ਮੇਰੀ ਸੁਣ ਗੱਲ, ਸੌ ਰੁਪਈਆ ਦੇ ਦੂੰ, ਨਾਲੇ ਅੱਧੀ ਗਲਾਸੀ ਦੁੱਧ ਦੀ ਵੱਧ ਪਾ ਦੂੰ, ਕਾਹਤੋਂ ਟੈਨਸ਼ਨ ਲੈਨੀ? ਕਰ ਕੰਮ, ਜੇ ਮੇਰੇ ਨਾਲ ਸਹੀ ਰਵੇਂਗੀ ਨਾ, ਵਾਧੂ ਦਊਂਗੀ ਖਾਣ ਪੀਣ ਨੂੰ, ਤੇ ਜੇ ਐਵੇਂ ਮਰੂ ਮਰੂ ਕਰੀ ਗਈ ਤੇ ਕੱਖ ਨਹੀਂ ਸਿਰ ਚੜਨਾ।
ਆ ਵੀ ਪਾਲਾ ਬਾਲਟੇ ਚ, ਆ ਵੀ ਪਾਲਾ, ਤੈਨੂੰ ਫੇਰਨਾ ਦੇ ਦੇਂਗੀ ਮੈਂ।
ਝਾੜੂ ਕਿਹੜਾ ਲਾ ਲਾਂ ਦੀਦੀ ਤੁਸੀਂ?
ਇੱਥੇ ਪਿਆ ਹੋਣਾ, ਲਾ ਲਾ ਕੋਈ।
ਆ ਬਾਲਟੇ ਚ ਪਾ ਦੇ।
ਮੇਰੇ ਪੋਚਾ ਕਿੰਨਾ ਕਿੰਨਾ ਖਰਾਬ ਹੋ ਗਿਆ ਵਾ।
ਗੋਹਾ ਆਂਦੀਆਂ ਫੇਰਨਾ ਏ।
ਆਹ ਦੋ ਸੌ ਰੁਪਈਆ ਮੈਂ ਵੀ ਨੀ ਕੱਲ
ਬਾਲਟੇ ਪਾ ਦੇ, ਲੈ ਜਾਂਦੀ ਆ।
ਕਿੰਨਾ ਹੀ ਆ। ਆ ਦੀਦੀ, ਅੰਦਰ ਵੀ ਫੇਰਨਾ ਪੋਚਾ?
ਹਾਂ ਹਾਂ, ਸਾਰੇ ਇੱਥੋਂ ਧਰ ਕੇ ਤੇ ਸਾਰੇ ਫੇਰਨਾ ਵਾ। ਕੋਈ ਨੀ ਕੋਈ ਨੀ, ਪੈਸੇ ਦੇ ਦਊ।
ਮੈਂ ਤੇ ਆਖਿਆ ਕਦੀ ਇੱਟਾਂ ਲਾਈਆਂ ਅੰਦਰ, ਬਾਹਰ ਬਾਹਰ ਹੀ ਫੇਰਨਾ।
ਲੈ ਇੱਟਾਂ ਇੱਟਾਂ ਕਿੱਥੇ ਲਾਈਆਂ ਸੀ? ਕੱਚਾ ਥਾਂ ਵਾ, ਇੱਟਾਂ ਉੱਟਾਂ ਨਹੀਂ ਜੇ ਲਾਈਆਂ ਅਸੀਂ।
ਦੀਦੀ, ਮਿੱਟੀ ਲੱਗਣ ਵਾਲਾ, ਕਿੰਨਾ ਥਾਂ ਖਰਾਬ ਆ ਇਹ ਤੇ, ਐਂ ਜਿਵੇਂ ਤਿੰਨ ਚਾਰ ਸਾਲ ਪੋਚਾ ਹੀ ਨਹੀਂ ਕਿਸੇ ਕੋ ਫੇਰਿਆ ਫਰਾਇਆ।
ਹਾਏ ਹਾਏ ਨੀ, ਕੀ ਤੇਰਾ ਬੀਪੀ ਘਟੀ ਜਾਂਦਾ? ਤੂੰ ਕੰਮ ਕਰੇਗੀ ਕਿ ਗੱਲਾਂ 'ਚ ਹੀ ਸਾਰੇਂਗੀ? ਹੈਂ, ਤੇਰਾਂ ਸੌ ਰੁਪਈਆ ਮੂੰਹ ਨਾਲ ਕਹਿਣ ਵੀ ਤੇਰਾਂ ਸੌ ਰੁਪਈਆ ਮੈਂ ਦੇਣਾ, ਉੱਥੇ ਹਜ਼ਾਰ 'ਚ ਸਾਰਾ ਦਿਨ ਖੱਪਦੀ ਰਹਿਨੀ ਆ, ਉਦੋਂ ਤੈਨੂੰ ਕੋਈ ਕੰਮ ਨਹੀਂ ਦੇਦਾ।
ਲੱਗੀ ਦੀਦੀ ਲਾਉਣ। ਨਹੀਂ ਦੀਦੀ, ਮੈਂ ਇਹਨਾਂ ਦਾ ਕਰਕੇ ਕੰਮ ਦੋਵਾਂ ਘੰਟੇ ਘੰਟੇ 'ਚ ਮੈਂ ਮੁੜ ਜਾਂਦੀ ਤੁਹਾਡੇ ਸਾਹਮਣੇ ਰਵਾਂ ਰਵੀ। ਉਸ ਦਿਨ ਕੱਲ ਜ਼ਰੂਰ ਮੈਨੂੰ ਕਵੇਲਾ ਹੋ ਗਿਆ।
ਚੱਲ ਚੱਲ ਕਰ, ਕੋਈ ਨਹੀਂ, ਤੈਨੂੰ ਵੀ ਘੰਟੇ 'ਚ ਵਿਹਲੀ ਕਰ ਦਾਂਗੀ।
ਕੋਈ ਬਾਲਣ ਬੂਲਣ ਕਰਨਾ। ਉਹ ਤਾਂ ਲੱਗਦਾ ਫਿਰ ਸ਼ਾਮਾਂ ਪੈ ਜਾਣੀ, ਹਜੇ ਪੋਚੇ ਲਾਉਣੇ ਆ। ਕੁਛ ਨਹੀਂ, ਕੋਈ ਸੁਰ ਸਵਾਦ ਨਹੀਂ। ਉਧਰ ਵੀ ਜਵਾਬ ਦੇ ਬੈਠੀ, ਪਤਾ ਨਹੀਂ ਹੁਣ ਉਹਨਾਂ ਕੀ ਕਰਨਾ। ਉਹਦਾ ਤਾਂ ਉਹਦਾ ਨੇਚਰ ਚੰਗਾ ਸੀ, ਪੈਸੇ ਭਾਵੇਂ ਥੋੜੇ, ਸੁਭਾਅ ਚੰਗਾ ਹੋਵੇ। ਉਹਨੇ ਕਦੀ ਮੇਰੇ ਤੋਂ ਵੱਧ ਨਹੀਂ ਕੰਮ ਏਦਾਂ ਕਰਾਇਆ। ਉਹਦਾ ਸੁਭਾਅ ਥੋੜਾ ਜਿਹਾ ਕੱਬਾ ਜਿਹਾ ਹੀ ਲੱਗਦਾ ਦੀਦੀ ਦਾ।
ਹਾਏ ਹਾਏ ਨੀ, ਤੂੰ ਮਾਸਾ ਲੱਕ ਭੈਣ ਨੀਵਾਂ ਕਰ ਲਾ, ਕੁਛ ਨੀ ਉਹ ਚੱਲਿਆ, ਪੁੱਛ ਚੱਜ ਨਾਲ ਝਾੜੂ ਲਾ। ਤੁਸੀਂ ਤਾਂ ਐ ਲਾਉਂਦੀਆਂ ਜੀ ਜਿਵੇਂ ਤੁਹਾਡੇ ਹੱਥਾਂ 'ਚ ਜਾਨ ਨੀ ਹੁੰਦੀ, ਹੱਥ ਦੁਖਦੇ ਆ।
ਦੀਦੀ, ਨੀਰੇ ਘੱਟਾ ਹੀ ਆ, ਖੇਹ ਜੀ ਉੱਤੇ ਪਈ ਜਾਂਦੀ ਆ ਅੰਦਰ। ਕਲਰ ਹੀ ਕਲਰ ਹੈ,
ਲੈ ਜੇ ਇੰਨੀ ਤੁਸੀਂ ਸ਼ਕੀਨਣਾ ਜੇ ਤੇ ਫਿਰ ਘਰ ਵਿਆਹ ਕਰੋ, ਲੋਕਾਂ ਦੇ ਘਰ ਕਿਉਂ ਧੱਕੇ ਖਾਂਦੀਆਂ ਜੇ?
ਕਲਰ ਹੀ ਹੋਇਆ ਪਿਆ ਇੱਥੇ ਤੇ। ਕਿੱਦਾਂ ਪੋਚਾ ਫੇਰੂ? ਮੈਨੂੰ ਨਹੀਂ ਲੱਗਦਾ ਤਿੰਨਾਂ ਚਾਰਾਂ ਘੰਟਿਆਂ 'ਚ ਪੋਚਾ ਫਿਰੇਗਾ ਇੱਥੇ।
ਹਾਏ ਨੀ, ਮੈਂ ਤਾਂ ਘੜੀ ਸਾਹ ਲੈਣ ਲੱਗੀ, ਮੈਂ ਤੇ ਆਪ ਸਵੇਰ ਦੀ ਥੱਕੀ ਪਈ ਆ।
ਆਪ ਸਾਹ ਲੈਣ ਬਹਿ ਜਾਂਦੀ। ਮੈਂ ਦੱਸ ਲੋਹੇ ਦੀ ਬਣੀ, ਕੱਲ ਵੀ ਸਾਰਾ ਡੰਗਰਾਂ 'ਚ ਮਾਂਜਾ ਲਵਾ ਆਈ।
ਉਹ ਗਵਾਂਢੀਆਂ ਘਰੋਂ ਮੈਂ ਗੋਹਾ ਪੁੱਛ ਕੇ ਲਿਆਈ ਹੂੰ, ਹੈਂ, ਤਿੰਨ ਚਾਰ ਬਾਲਟੀਆਂ ਤੇਰਾ ਗੇੜਾ ਮਾਰ ਮਾਰ ਮੈਂ ਲਿਆਈ ਤੇ ਉਹ ਬਿਮਾਰੀ ਜਿਹਨੇ ਸਾਰਾ ਰੂੜੀ ਤੇ ਸੁੱਟਤਾ। ਕੀ ਕਰਾਂ, ਆਖਿਆ ਸ਼ਦਾਈ ਨੂੰ ਛੱਡ ਆਓ ਕਿਤੇ।
ਆਹ ਵੇ ਦੀਦੀ, ਇੱਧਰ ਘਾਹ ਜਿਹਾ ਵਾ, ਇਹਨਾਂ ਇੱਧਰ ਵੀ ਮਾਂਜਾ ਮਾਰਨਾ ਵਾ।
ਘਾਹ ਘਾਹ ਤੇ ਮਾਂਜਾ ਵੱਜ ਜੂਗਾ, ਉਰੇ ਉਰੇ ਮਾਰ ਲਾ। ਹਾਂ, ਚੱਜ ਨਾਲ ਮਾਰ।
ਕਿੰਨਾ ਖਲਾਰਾ ਪਿਆ ਪਿਆ, ਜਿਵੇਂ ਕਦੀ ਅੱਗੇ ਤੇ ਇੱਥੇ ਕੋਈ ਪੋਚਾ ਪਾਚਾ ਨਹੀਂ ਫੇਰਿਆ।
ਲੱਤਾਂ ਹੀ ਪੀੜ ਹੋਈ ਜਾਂਦੀਆਂ ਮੇਰੀਆਂ ਤੇ।
ਤੇ ਦੀਦੀ, ਚਾਹ ਬਣਾ ਦਿਓ ਅੱਜ, ਮੈਨੂੰ ਟਾਈਮ ਨਹੀਂ।
ਬਣਾ ਦਾਂਗੇ, ਬਣਾ ਦੂੰਗੀ ਚਾਹ। ਚਾਹ ਤਾਂ ਤੁਹਾਡੀ ਪਹਿਲਾਂ ਹੀ ਹੁੰਦੀ ਆ ਮੈਨੂੰ ਪਤਾ।
ਦੀਦੀ ਤੇ ਬੜੀ ਬੇਇੱਜ਼ਤੀ ਕਰੀ ਜਾਂਦੀ ਗੱਲਾਂ ਗੱਲਾਂ। ਮੈਂ ਕਦੀ ਮੈਨੂੰ ਦੀਦੀ ਪ੍ਰੀਤ ਨੇ ਨਹੀਂ ਕਦੀ ਮਾੜਾ ਆਖਿਆ। ਭਾਵੇਂ ਕੰਮ ਥੋੜੇ ਜਿੱਦਾਂ ਮਰਜ਼ੀ, ਪੈਸੇ ਭਾਵੇਂ ਥੋੜੇ ਹੀ ਆ, ਸੁਭਾਅ ਤੇ ਬੰਦੇ ਦਾ ਚੰਗਾ ਹੀ ਹੋਣਾ ਚਾਹੀਦਾ। ਇਹਦੀ ਤਾਂ ਨਿੱਕੀ ਨਿੱਕੀ ਗੱਲ ਤੇ ਮੈਨੂੰ ਤਾਂ ਲੱਗਦਾ ਗੱਲਾਂ ਹੀ ਵਾਲੀ ਦੀ। ਜਿੱਦਣ ਦਊਗੀ ਵੇਖੀ ਜਾਊਗੀ, ਇਹ ਨਾ ਕਿ ਧੋਖਾ ਹੀ ਹੋਵੇ। ਉਧਰ ਮੈਂ ਕੰਮ ਛੱਡ ਕੇ ਬਹਿ ਗਈ ਹਾਂ। ਤੇ ਮੈਂ ਸ਼ਾਮਾਂ ਨੂੰ ਹੀ ਘਰੇ ਜਾਊਂਗੀ। ਦੀਦੀ, ਕੱਚ ਪਾਉਣਾ ਹੁਣ?
ਮੇਰੇ ਸਿਰ 'ਚ ਪਾ ਦੇ।
ਨਾ ਮੇਰੇ ਬਾਲਟਾ ਬੁਲਟਾ ਨਹੀਂ ਹੈਗਾ ਕੋਈ।
ਤੈਨੂੰ ਨੀ ਪਤਾ ਬਾਲਟੇ 'ਚ ਕੂੜਾ ਪਾਉਣਾ? ਆ ਪਿਆ ਹੀ ਪਰੇ, ਆ ਭਈਏ ਕੋਲ ਫੜ ਲਿਆ ਜਾ ਕੇ।
ਆ ਬਾਲ ਦੀਦੀ।
ਲੈ ਚਾਹ ਚਾਹ ਲਾਈ ਆ, ਪਹਿਲਾਂ ਤੈਨੂੰ ਚਾਹ ਹੀ ਬਣਾ ਕੇ ਲਿਆ ਦਾਂ, ਕੱਲ ਵੀ ਤੇਰੀ ਚਾਹ ਰਹਿ ਗਈ ਸੀਗੀ। ਤੇ ਸੋਹਣਾ ਬੜਾ ਬੌਕਰ ਫਿਰ ਕੇ ਸੋਹਣਾ ਬੜਾ ਕੰਮ ਕਰੀ, ਚਾਹ ਤੈਨੂੰ ਵਧੀਆ ਬਣਾ ਕੇ ਪਿਆਉਂਗੀ ਮੈਂ। ਆਪ।
ਆਏ ਦੱਸ ਆ ਚੰਗੀ ਤਰ੍ਹਾਂ ਇਹਦੇ ਕੋ ਕਰਾ ਕਰੂ ਲੈਂਦੇ ਤੇ ਮੈਨੂੰ ਆਰਾਮ ਨਾਲ ਭਾਇਆ ਵਾ। ਮੇਰੇ ਕੋ ਅੱਜ ਤਾਂ ਸਮਝ ਹੀ ਨਹੀਂ ਆਉਂਦੀ ਕਿੱਥੋਂ ਮਾਂਜਾ ਮਾਰਾਂ, ਕਿੱਥੋਂ ਕਰਾਂ। ਕਿੱਥੋਂ ਆਹ ਕਰਦੀ ਤੇ ਵੀ ਲਾਉਣਾ ਪੈਣਾ ਮਾਂਜਾ। ਸਾਰੀ ਖੇਹ ਪੈ ਜਾਣੀ। ਅਜੇ ਮੈਂ ਰਾਤੀ ਸਿਰ ਨਹਾਤੀ, ਸਾਰਾ ਕੰਮ ਕੀਤਾ, ਸਾਰਾ ਅੰਦਰ ਕਲਰ ਜਿਹਾ ਮਿੱਟੀ ਘੱਟਾ ਜਿਹਾ। ਮੈਂ ਤਾਂ ਇਹੋ ਜਿਹਾ ਇੰਨਾ ਕੰਮ ਮੈਂ ਸਫਾਈਆਂ ਦਾ ਕੰਮ ਕਰ ਲੈਂਦੀ। ਦੱਸ ਕੱਲ੍ਹ ਵੀ ਕਿੰਨੇ ਚੁੱਕਿਆ ਸੀ, ਅੱਜ ਵੀ ਕਿਸੇ ਨੇ।
ਭੈਣੇ ਹੋ ਗਈ ਫਿਰ ਠੀਕ ਤੂੰ? ਮੈਂ ਤਾਂ ਸੁਣਿਆ ਤੂੰ ਬਿਮਾਰ ਹੀ ਬੜੀ ਸੀ, ਤੇਰੇ ਕੋਲ ਤਾਂ ਤੁਰਿਆ ਹੀ ਨਹੀਂ ਸੀ ਜਾਂਦੇ ਅੱਜ।
ਨਹੀਂ ਦੀਦੀ, ਠੀਕ ਤੇ ਨਹੀਂ, ਮੈਨੂੰ ਤਰਲੇ ਲਈ ਜਾਂਦੀ ਸੀਗੀ ਦੀਦੀ, ਆਂਦੀ ਸਾਡਾ ਕੰਮ ਇੰਨਾ ਕੁ ਕਰ ਜਾ, ਤੇ ਮੈਂ ਕਿਹਾ ਚੱਲ।
ਅੱਛਾ, ਇਧਰ ਕੰਮ ਕਰਨ ਨੂੰ ਤਾਂ ਤੂੰ ਚੰਗੀ ਭਲੀ ਮੈਨੂੰ ਲੱਗਣ ਦੀ, ਮੈਨੂੰ ਤਾਂ ਕਿਸੇ ਬੰਨੇ ਬਿਮਾਰ ਨਹੀਂ ਲੱਗਣ ਦੀ, ਤੇ ਉਧਰ ਤਾਂ ਤੇਰੇ ਪੈਸੇ ਦੇਣ ਵਾਲੇ ਤੇ ਉਧਰ ਤੇ ਕੁਝ ਝਾੜੂ ਪੋਚਾ ਹੀ ਨਾ ਲੱਗਾ ਅੱਜ। ਉਹ ਤੇ ਮੈਂ ਰੱਬੀ ਆ ਗਈ ਮੂੰਗਰੇ ਵੇਖਣਾ, ਮੈਂ ਤੇ ਮੂੰਗਰੇ ਤੋੜਨ ਚੱਲੀ ਸਾਂ ਤੇ ਮੈਨੂੰ ਕੀ ਪਤਾ ਸੀ ਕਿ ਮੈਡਮ ਮੇਰੇ ਨਾਲ ਚਲਾਕੀਆਂ ਖੇਡਦੀ ਫਿਰਦੀ।
ਦੀਦੀ ਚਲਾਕੀਆਂ ਵਾਲੀ ਗੱਲ ਨੀ ਗੀ, ਵੇਖੋ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਹਜ਼ਾਰ ਰੁਪਈਏ ਨਾਲ ਕੀ ਬਣਦਾ। ਮੈਂ ਤੁਹਾਨੂੰ ਕਿੰਨੇ ਚਿਰ ਦੀ ਕਹਿਣੀ ਮੇਰੇ ਪੈਸੇ ਵਧਾ ਦਿਓ ਪੈਸੇ।
ਅੱਛਾ, ਇਹ ਗੱਲ ਸੀ ਫਿਰ ਕਿ ਹਜ਼ਾਰ ਨਾ ਬਣਦਾ ਕੁਛ ਨਹੀਂ, ਤੇ ਤੂੰ ਸਿੱਧੀ ਸਿੱਧਾ ਮੈਨੂੰ ਕਹਿ ਵੀ ਮੇਰਾ ਹਜ਼ਾਰ ਨਾ ਬਣਦਾ ਕੁਛ ਨਹੀਂ, ਤੇ ਆਹ ਕੀ ਓਲੇ ਬੋਲੇ ਜੇ ਕਰਕੇ ਤੇ ਮੈਨੂੰ ਟਾਲ ਕੇ ਤੇ ਆ ਗਈ ਕਿ ਮੇਰੇ ਤੋਂ ਮੈਂ ਤੇ ਬਿਮਾਰ ਹੀ ਬੜੀ ਹੋ ਗਈ, ਮੈਂ ਤੇ ਮੰਜੇ ਤੇ ਪੈਣ ਵਾਲੀ ਹੋ ਗਈ, ਮੇਰੇ ਤੋਂ ਤੇ ਹੁੰਦਾ ਹੀ ਕੱਖ ਨਹੀਂ।
ਫਿਰ ਉਹ ਤੁਹਾਨੂੰ ਪਤਾ ਦੀਦੀ ਦੱਸ ਕੀ ਆਂਦੀ ਮੈਂ।
ਮੈਨੂੰ ਤੇ ਲੱਗਦਾ ਵਾ ਕਿ ਸਾਰੀਆਂ ਸਕੀਮਾਂ ਹੀ ਗਵਾਂਢਣ ਦੀਆਂ ਹੋਣੀਆਂ ਵਾ। ਇਹਨੇ ਫਿਰ ਤੈਨੂੰ ਕਿੰਨੇ ਪੈਸੇ ਦਿੱਤੇ ਜਿਹੜਾ ਹਜ਼ਾਰ ਨਾਲ ਨਹੀਂ ਤੇਰਾ ਸਰਨ ਦਿਆ?
ਇਹਨੇ ਤੇ ਤੇਰਾਂ ਸੌ ਆਖਿਆ ਮੈਨੂੰ, ਤੇਰਾਂ ਸੌ ਰੁਪਈਆ ਦਊਂਗੀ।
ਅੱਛਾ, ਮੈਂ ਅੱਗੇ ਆਖਾਂ ਕਿ ਗਵਾਂਢਣ ਦੀ ਕੋਈ ਚਲਾਕੀ ਆ। ਅੱਛਾ, ਤੇਰਾਂ ਸੌ ਚ ਕੰਮ ਹੋਣ ਦਿਆ ਵਾ ਤੇ ਮੈਡਮ ਤੇਰਾ ਦਿਮਾਗ ਨਹੀਂ ਕੰਮ ਕਰਦਾ, ਇੱਧਰ ਤਾਂ ਤੂੰ ਕਰਨ ਦਈ ਆਂ ਗੋਹੇ ਦਾ ਤੇ ਮੇਰੇ ਵੱਲ ਕਰਦੀ ਆਂ ਸਫਾਈਆਂ, ਤੇ ਸਫਾਈਆਂ ਦਾ ਇਹਦਾ ਕਰ ਹਾਂ ਕੱਲਾ ਸਫਾਈਆਂ ਦਾ ਆ ਤਿੰਨ ਸੌ ਚਾਰ ਸੌ ਰੁਪਈਆ ਉਹਨੇ ਆਦਾ ਦੇਣ ਦੀ ਤੈਨੂੰ, ਹੋਰ ਤੈਨੂੰ ਤੇਰਾਂ ਸੌ ਕਿਤੇ ਘਰੇ ਪੋਚਿਆਂ ਦਾ ਦੇਣ ਦੀ। ਕਿਤੇ ਇਹੋ ਜਿਹਾ ਦਾ ਦਿਮਾਗ ਉਹ ਪਤਾ ਨਹੀਂ ਕਿੱਥੇ ਲੈ ਲੱਤਾਂ ਲੁੱਤਾਂ 'ਚ ਲੱਗ ਗਿਆ ਘਰੇ।
ਨਹੀਂ ਤੇ
ਤੈਨੂੰ ਕਬੁੱਧਿਆਂ ਬਣਾਉਂਦੀ ਆ, ਇਹਨੂੰ ਕਿਤੇ ਵਰਤ ਲਿਆ ਕਰ, ਇਹਨਾਂ ਨੂੰ ਖੋਕ ਜੰਗਾਲ ਲੱਗ ਜਾਣਾ ਪਿਆ ਨੂੰ। ਤੇ ਇੰਨੀ ਦੂਰੋਂ ਤੁਰ ਕੇ ਆਉਣੀ ਆ ਤੇ ਕੱਲਾ ਲਾ ਕੇ ਝਾੜੂ ਪੋਚਾ ਮੇਰਾ ਘੰਟੇ 'ਚ ਤੇ ਵਾਪਸ ਹੋ ਜਾਨੀ ਆ। ਸਾਰਾ ਦਿਨ ਟੰਗੀ ਰਿਹਾ ਕਰੇਂਗੀ ਤਿੰਨ ਤੇਰਾਂ ਸੌ ਰੁਪਈਏ ਬਦਲੇ ਹੁਣ।
ਕੀ ਕਰਾਂ ਦੀਦੀ, ਮਜਬੂਰੀ ਹੈ ਤੇ ਤੈਨੂੰ ਪਤਾ ਵੀ ਹਜ਼ਾਰ ਰੁਪਈਆ ਤੇ ਸੁੱਖ ਨਾਲ ਪੰਦਰਾਂ ਸੌ ਉਦਾਂ ਆ ਜਾਂਦਾ ਬੱਚਿਆਂ ਦਾ ਹੀ ਫੀਸ ਦਾ।
ਤੇ ਮੇਰਾ ਗੱਲ ਸੁਣ, ਤੂੰ ਜਿੱਥੇ ਮੇਰਾ ਘੰਟਾ ਕੰਮ ਕਰਦੀ ਆ ਉੱਥੇ ਘੰਟਾ ਕਿਤੇ ਹੋਰ ਕਿਤੇ ਲੱਗਦੀ ਆ ਤੇ ਦੋ ਹਜ਼ਾਰ ਰੁਪਈਆ ਕਮਾਉਂਦੀ ਆ ਮਹੀਨੇ ਦਾ। ਇਹਦੇ ਲੈ ਕੇ ਸਾਰਾ ਦਿਨ ਕਰੇਂਗੀ, ਨਾਲੇ ਕੜੇਂਗੀ ਸਾਰਾ ਦਿਨ ਗਰਮੀ 'ਚ, ਤੇ ਨਾਲੇ ਲਵੇਂਗੀ ਮਹੀਨੇ ਦਾ ਤੇਰਾਂ ਸੌ ਰੁਪਈਆ। ਤੇ ਤੂੰ ਉਦਾਂ ਹੀ ਕਹਿ ਦੇਵੇ ਕਿ ਮੈਂ ਮੇਰਾ ਪੈਸੇ ਵਧਾ ਦੋ ਤੇ ਮੈਂ ਤੇਰਾ ਸੌ ਦੋ ਸੌ ਹੋਰ ਵਧਾ ਦਿੰਦੀ। ਮੈਨੂੰ ਕੀ ਪਤਾ ਸੀ ਕਿ ਮੈਡਮ ਮੇਰੇ ਨਾਲ ਚਲਾਕੀਆਂ ਖੇਡਦੀ ਫਿਰਦੀ ਆ। ਗਵਾਂਢਣ ਦਾ ਬੇੜਾ ਗਰਕ ਹੀ। ਪਹਿਲਾਂ ਇਹ ਟੱਕਰ ਲੈਂਦੇ ਮੈਨੂੰ, ਇਹਨੂੰ ਦੱਸਦੀ ਮੱਤ, ਐਡੀ ਚਲਾਕ ਹੈ। ਤੇ ਮੈਨੂੰ ਅੱਗੇ ਵੀ ਗੁਣ ਗਾਉਂਦੀ ਹੁੰਦੀ ਸੀ ਕਿ ਮੈਨੂੰ ਕੋਈ ਕੰਮ ਵਾਲੀ ਨਹੀਂ ਲੱਭਦੀ, ਮੈਂ ਤਾਂ ਸਾਰਾ ਪਿੰਡ ਫੋਲ ਮਾਰਿਆ।
ਤੇ ਇਹ ਨਹੀਂ ਪਤਾ ਕਿ ਮੇਰੀ ਕੰਮ ਵਾਲੀ ਤੇ ਨਿਗਾਹ ਇਹਦੀ।
ਨਹੀਂ, ਮੈਂ ਤਾਂ ਕਰਦੀ ਤੇ ਸਫਾਈਆਂ ਦਾ ਹੀ ਆਖਣ ਦੀ ਕੰਮ ਤੇ ਅੱਜ ਦੀ ਦਿਹਾੜੀ ਮੈਨੂੰ ਆਂਦੀ ਵੀ ਚੱਲ ਮਾਂਜਾ ਮਾਰ ਦੇ।
ਅੱਛਾ, ਇਹੋ ਜਿਹੀਆਂ ਅੱਜ ਦੀ ਦਿਹਾੜੀ ਆਂਦੀਆਂ ਹੁੰਦੀਆਂ ਵਾ, ਹੌਲੀ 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 ਮਿਲ ਕੇ ਲਾਉਣਗੀਆਂ।
ਮੈਂ
ਇਹਨੇ ਅੱਜ ਦੀ ਦਿਹਾੜੀ ਕਹਿਣਾ, ਹੋਰ ਤੈਨੂੰ ਕੀ ਕਵੇ, ਮੇਰਾ ਰੋਜ਼ ਕੂਏ ਕੂੜੇ ਦਾ ਕਰਿਆ ਕਰ ਨਾਲ।
ਨਹੀਂ, ਜੇ ਤੇ ਰੋਜ਼ ਕਰਾਊਗੀ ਫਿਰ ਤੇ ਮੈਂ ਇਹਨੂੰ ਆਖਣਾ ਮੇਰੇ ਪੈਸੇ ਹੋਰ ਵਧਾ ਫਿਰ। ਨਹੀਂ, ਮੈਂ ਏਦਾਂ ਤੇ ਨੀ, ਤੁਹਾਨੂੰ ਪਤਾ ਸਫਾਈਆਂ ਦਾ ਕੰਮ ਕੀਤਾ ਵਾ।
ਅੱਛਾ, ਤੈਨੂੰ ਦਊ ਮੈਡਮ ਹੁਣ ਚੌਦਾਂ ਤੇਰਾਂ ਸੌ ਤੇ ਪੰਦਰਾਂ ਸੌ ਕਰੂ। ਮੈਨੂੰ ਪਤਾ ਵਾ ਇਹ ਕਿੱਡੀ ਚਲਾਕ, ਇਹਨੂੰ ਮੈਂ ਜਾਣਦੀ, ਮੈਂ ਤੇ ਸਾਰੀ ਉਮਰ ਵਰਤ ਕੇ ਵੇਖਿਆ ਇਹਦੇ ਨਾਲ, ਤੇ ਤੂੰ ਤੇ ਕੱਲ ਆਈ ਅਜੇ ਇੱਥੇ ਕੰਮ ਕਰਨ। ਚੱਲ ਹੁਣ ਮੇਰੇ ਪੈਸੇ ਫਿਰ ਕਿੱਦਣ ਮੋੜਨੇ?
ਮੈਂ ਕੱਲ ਮੋੜ ਦੂੰ, ਦੀਦੀ ਨੂੰ ਆਖਿਆ ਵੀ ਕੱਲ ਨੂੰ ਦੇ ਦੂੰ।
ਅੱਛਾ, ਇਹਦੇ ਕੋਲ ਫੜ ਕੇ ਤੇ ਮੈਨੂੰ ਪੈਸੇ ਵਾਪਸ ਕਰਨੇ ਆ। ਮੈਨੂੰ ਨਹੀਂ ਪਤਾ ਕਿ ਮੈਡਮ ਆ ਚਲਾਕੀਆਂ ਖੇਡਦੀ ਫਿਰਦੀ। ਵਾਧੂ ਲੱਭ ਜਾਣੀਆਂ ਤੇਰੇ ਵਰਗੀਆਂ, ਮੈਨੂੰ ਲੱਭ ਜਾਣੀਆਂ ਮੈਨੂੰ ਕੰਮ ਵਾਲੀਆਂ। ਕਿਤੇ ਇਹ ਨਾ ਮਾਈਂਡ 'ਚ ਸੋਚੀ ਕਿ ਖਰੇ ਮੈਂ ਆਪੇ ਕਰੂੰਗੀ, ਬਥੇਰੀਆਂ ਤੇਰੇ ਵਰਗੀਆਂ ਤੁਰੀਆਂ ਫਿਰਦੀਆਂ ਹੁਣੇ ਪਿੰਡ 'ਚ ਚੱਲ ਜਾਣਾ, ਅੱਗੇ ਪਿੱਛੇ ਅੱਗੇ ਪਿੱਛੇ ਘੁੰਮਣਾ ਕੰਮ ਵਾਲੀਆਂ ਨੇ। ਐਡੀ ਚਲਾਕੀਆਂ ਖੇਡਣ ਲੱਗੀਆਂ ਤੇਰੇ ਭੈਣੇ, ਮੈਂ ਐਵੇਂ ਤੁਰੀ ਫਿਰਦੀ ਆ, ਮੈਂ ਤੇ ਤੇਰੇ ਵਰਗੀਆਂ ਕਈ ਚਾਰੀਆਂ। ਵੱਡੀ ਚਲਾਕ ਤੂੰ।
ਪਤਾ ਤੇ ਲੱਗਣਾ ਹੀ ਸੀ ਇੱਕ ਦਿਨ ਦੀਦੀ ਨੂੰ। ਵਾਕਈ ਵੇਖਣ ਨੂੰ ਤੇ ਇੱਧਰਲੀ ਦੀਦੀ ਚਲਾਕ ਹੀ ਲੱਗਦੀ, ਰੋਜ਼ ਹੀ ਮੈਨੂੰ ਇੱਥੇ ਕੰਮ ਕਹਿ ਦਿੰਦੀ। ਕੱਲ ਵੀ ਗੱਲਾਂ ਗੱਲਾਂ 'ਚ ਮਾਂਜਾ ਕਹਿ ਤਾ ਲਾ ਦੇ, ਅੱਜ ਵੀ ਇੱਥੇ ਮਾਂਜਾ ਝਾੜੂ ਲਾ ਦੇ ਗੱਲਾਂ ਗੱਲਾਂ 'ਚ। ਵੀ ਜਿਹੜਾ ਬੰਦਾ ਰੱਖਿਆ ਉਹ ਤੇ ਨਾ ਸਿੱਧਰਾ ਜਿਹਾ ਸ਼ਦਾਈ ਜਿਹਾ ਰੱਖਿਆ ਵਾ। ਹੂੰ ਤੇ ਕੰਮ ਮੈਨੂੰ ਲੱਗਦਾ ਨਾ ਮੇਰੇ ਤੋਂ ਰੋਜ਼ ਕਰਾਉਂਦੇ ਨੇ। ਮੈਂ ਤੇ ਦੀਦੀ ਨੂੰ ਕਹਿਣਾ ਜੇ ਤੇ ਕੰਮ ਰੋਜ਼ ਕਰਾਉਣਾ ਮੈਨੂੰ ਪੈਸੇ ਵਧਾ ਫਿਰ, ਜੇ ਮੈਂ ਕਰ ਦਊਂਗੀ ਰੋਜ਼, ਪਰ ਮੇਰੇ ਪੈਸੇ ਵਧਣੇ ਚਾਹੀਦੇ ਇਹ ਤੋਂ ਵੀ ਜ਼ਿਆਦਾ ਫਿਰ ਜੇ ਦੋ ਕੰਮ ਕਰਾਉਣੇ ਆ ਤੇ। ਹੂੰ ਚੱਲ ਮਨਾ ਹੁਣ ਆਹ ਸਾਰਾ ਹੀ ਕੱਲ ਕਰਕੇ ਗਈ ਤੂੜੀ ਤਾੜੀ ਅੱਜ ਫੇਰ ਇਹਨੇ ਡੰਗਰਾਂ ਡੰਗਰ ਵੀ ਵਾਹਵਾ ਹੀ ਲੱਗਦੇ ਨੇ।
ਲੈ ਇੰਨੇ ਕਿ ਲੱਭੇ ਹੀ ਮੂੰਗਰੇ, ਪਤਾ ਨਹੀਂ ਸਰੇ ਕਿ ਨਾ ਸਰੇ। ਲੈ ਇੰਜ ਕਰਦੀ ਤੇ ਇਹਦੇ ਵੱਲੋਂ ਨੂੰ ਹੋ ਹੀ ਜਾਂਦੀ। ਇਹਨੂੰ ਮੈਡਮ ਨੂੰ ਪੁੱਛਾਂ ਭਲਾ ਕਿ ਤੂੰ ਕਿਹੜੀ ਚਾਲਾਂ 'ਚ ਫਿਰਦੀ, ਚਲਾਕੀਆਂ ਖੇਡਦੀ, ਵੱਡੀ ਚਲਾਕ ਬਣਦੀ ਮੇਰੇ ਨਾਲ। ਲਿਆ ਇੱਥੇ ਰੱਖਦੀ ਮੂੰਗਰੇ ਤੇ ਇਹਨੂੰ ਮੈਡਮ ਨੂੰ ਪੁੱਛ ਕੇ ਆਉਂਦੀ ਕੀ ਕਮਾਈ ਤੇ ਜੇ ਤੈਨੂੰ ਨਹੀਂ ਕੰਮ ਵਾਲੀ ਲੱਭਦੀ ਤੇ ਬੰਦਿਆਂ ਵਾਂਗੂ ਮੈਨੂੰ ਪੁੱਛ ਲੈਂਦੀ। ਚਲਾਕੀਆਂ ਖੇਡਦੀ ਫਿਰਦੀ। ਲਿਆ ਵੇਖਾਂ ਮੈਡਮ ਕੀ ਕਰਦੀ, ਚਲਾਕ ਬਣਦੀ। ਵਿਹੜੇ 'ਚ ਤਾਂ ਨਹੀਂ ਜਾਪਦੀ ਕਿਤੇ, ਰਸੋਈ 'ਚੋਂ ਆਉਣ ਡਿਆ ਖੜਾਕ। ਚਾਹ ਬਣਾਉਂਦੀ ਹੋਣੀ ਸੱਚ, ਆਹੋ ਚਾਹ ਬਣਾਉਂਦੀ ਹੋਣੀ ਰਸੋਈ 'ਚ। ਚੱਲ ਹੁਣ ਰਸੋਈ 'ਚ ਹੀ ਚੱਲ। ਦੀਦੀ
ਕੌਣ ਏ?
ਮੈਂ ਆ, ਆਵਾਜ਼ ਨਹੀਂ ਪਛਾਣੀ?
ਆ ਜਾ ਆ ਜਾ ਪ੍ਰੀਤ, ਆ ਜਾ। ਕਿਵੇਂ ਸੀ?
ਆ ਉਦਾਂ ਹੀ ਆਈ ਸਾਂ, ਕੀ ਕਰਨ ਦੇ?
ਕੋਈ ਨੀ।
ਮੈਂ ਤੇ ਵਧਾਈ ਦੇਣ ਆਈ ਸੀ।
ਆਏ ਕਾਹਦੀ ਵਧਾਈ ਦੇਣ ਲੱਗ ਗਈ ਆ?
ਅੱਛਾ, ਤੈਨੂੰ ਤਾਂ ਪਤਾ ਹੀ ਨਹੀਂ ਹਨਾ, ਕੰਮ ਵਾਲੀ ਨਵੀਂ ਰੱਖ ਲਈ, ਮੈਂ ਕਿਹਾ ਵਧਾਈ ਦੇ ਆਵਾਂ, ਲੰਘਣ ਡਈ ਸਾਂ ਜੀ ਮੈਂ ਤੇ।
ਹਾਂ ਹਾਏ ਪ੍ਰੀਤ, ਮੈਂ ਥੋੜੀ ਬਹੁ ਰੱਖੀ ਆ, ਉਹ ਤੇ ਆਪੇ ਆਂਦੀ ਮੈਂ ਇਹ ਮੈਨੂੰ ਦੀਦੀ ਕੰਮ ਹੈਗਾ ਤਾਂ ਦੇ ਦੋ, ਮੈਂ ਇਹ ਕੰਮ ਕਰਿਆ ਕਰੂੰ।
ਹਾਂ।
ਏਦਾਂ ਹੀ ਅਚਾਨਕ ਹੀ ਮੈਂ ਤੇ ਕੰਮ ਕਰਦੀ ਤੇ ਮੇਰੇ ਘਰ ਆ ਗਈ ਆ।
ਅੱਛਾ, ਉਹ ਆਪੇ ਹੀ ਆਈ, ਤੁਸੀਂ ਨਹੀਂ ਗਏ।
ਨਾ ਬਾਊ, ਮੈਨੂੰ ਕੀ ਲੋੜ। ਲੈ ਬਾਊ, ਮੈਂ ਥੋੜੀ ਉਹਨੂੰ ਕਿਹਾ ਵਾ, ਉਹ ਆਪ ਆਈ ਹੈ। ਮੈਨੂੰ ਤਾਂ ਪਤਾ ਆਪਣਾ ਤੇ ਸ਼ਰੀਕਾਂ ਦਾ ਹਿਸਾਬ ਆ। ਮੈਂ ਤੇਰੇ ਘਰੋਂ ਕੰਮ ਵਾਲੀ ਢਾਹ ਕੇ ਆਪਣੇ ਘਰ ਲਾਉਂਦੀ ਚੰਗੀ ਲੱਗਦੀ ਆ, ਦੱਸ?
ਮੈਨੂੰ ਸਾਰਾ ਪਤਾ ਭੈਣੇ, ਮੈਨੂੰ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ, ਮੈਨੂੰ ਸਾਰਾ ਪਤਾ ਵਾ ਕੌਣ ਕੀ ਚਲਾਕੀਆਂ ਖੇਡਦਾ ਵਾ ਤੇ ਕਿਹੜਾ ਕੀ ਖੇਡਦਾ।
ਲੈ
ਤੁਹਾਡੇ ਭੈਣੇ ਮੈਂ ਐਵੇਂ ਤੁਰੀ ਫਿਰਦੀ
ਚਲਾਕੀਆਂ ਨੂੰ ਤੇ ਆਏ ਆਨੀ ਆ, ਜਿਵੇਂ ਮੈਂ ਕਿਸੇ ਦਾ ਸਾਕ ਚੜਾਤਾ ਹੋਵੇ। ਕੀ ਗੋਲੀ ਵੱਜ ਗਈ ਆ?
ਭੈਣਾ।
ਮੈਂ ਸਗੋਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਈ ਆ ਪ੍ਰੀਤ।
ਸੁਣੇਗੀ ਮੇਰੀ ਵੀ ਸੁਣੇਗੀ ਕਿ ਨਹੀਂ?
ਹਾਂ ਦੱਸ।
ਮੈਂ ਚੁੱਪ ਕਰ ਜਾਣੀ, ਤੂੰ ਜਿਹੜੀ ਭੜਾਸ ਕੱਢਣੀ ਹੈ ਨਾ ਮਨ ਦੀ, ਕੱਢ ਲਾ।
ਮੈਂ ਭੜਾਸ ਨਹੀਂ ਕੱਢਣੀ, ਮੈਂ ਬੋਲਣਾ ਸੱਚਾਈ। ਸਾਲ ਹੋ ਗਿਆ ਮੇਰੇ ਵੱਲ ਕੰਮ ਕਰਦੀ ਨੂੰ ਹਜ਼ਾਰ ਰੁਪਈਏ ਤੇ, ਐਡਾ ਉਹਨੂੰ ਕਿਹੜਾ ਫੂਕ ਮਾਰਤੀ ਕਿਸੇ ਨੇ ਉਹਦੇ ਕੰਨ 'ਚ ਵੀ ਉਹ ਤੇਰਾਂ ਸੌ ਤੇ ਤੇਰਾ ਸਾਰਾ ਕੰਮ ਕਰੀ ਫਿਰਦੀ।
ਮੇਰੀ ਸੁਣ ਗੱਲ, ਇਹਦੇ 'ਚ ਮੇਰਾ ਕੀ ਕਸੂਰ ਆ? ਤੂੰ ਅਗਲੀ ਨੂੰ ਹਜ਼ਾਰ ਰੁਪਈਆ ਦਿੰਨੀ ਹੈ, ਉਹਨੂੰ ਨਹੀਂ ਵਾਰਾ ਖਾਂਦਾ, ਉਹ ਮੇਰੇ ਘਰ ਆ ਗਈ ਤੇ ਮੈਨੂੰ ਆਂਦੀ, ਦੀਦੀ ਵੀ ਮੇਰੇ ਕੋਲ ਹਜ਼ਾਰ ਰੁਪਈਏ 'ਚ ਨਹੀਂ ਸਰਦਾ, ਮੇਰੇ ਬੱਚਿਆਂ ਦੀ ਫੀਸ ਫੂਸ ਵੀ ਤਾਰਨੀ ਹੈ ਤੇ ਕੰਮ ਤੁਸੀਂ ਲਾ ਲਓ।
ਲੈ। ਅੱਛਾ। ਤੇ ਜੇ
ਮੈਂ ਆਖਿਆ ਵੀ ਮੇਰਾ ਕੰਮ ਹੈ ਜ਼ਿਆਦਾ ਤੇ ਤੈਨੂੰ ਕੰਮ ਜਾਂ ਆਂਦੀ ਦੀਦੀ ਪੈਸੇ ਵਧਾ ਦੇ, ਤੇ ਮੈਂ ਤੇਰਾਂ ਸੌ ਰੁਪਈਆ ਕਹਿਤਾ, ਇਹ 'ਚ ਕੀ ਮੈਂ ਕੀ ਮਾੜਾ ਕਰਤਾ?
ਤੇ ਇੰਨੇ ਜ਼ਿਆਦੇ ਹੋ ਗਏ ਸੀ ਤੇ ਬਥੇਰੀਆਂ ਤੁਰੀਆਂ ਫਿਰਦੀਆਂ ਪਿੰਡ 'ਚ, ਬੰਦਾ ਉੱਥੋਂ ਪਤਾ ਕਰ ਲੈਂਦਾ। ਮੇਰੇ ਘਰੇ ਆਉਣ, ਮੇਰੀ ਕੰਮ ਵਾਲੀ ਵੱਟਣ ਦੀ ਕੀ ਲੋੜ ਸੀ?
ਮੈਂ ਤੇ ਲਾਉਣੀ ਨਹੀਂ ਸੀ, ਮੈਂ ਤੇ ਜੋ ਆਪਣੇ ਕਾ ਹੱਥੀਂ ਕੰਮ ਕਰ ਲੈਣਾ ਉਹਦੇ ਵਰਗੀ ਰੀਸ ਨਹੀਂ ਹੁੰਦੀ। ਉਹ ਆ ਗਈ ਤੇ ਮੈਂ ਵੀ ਆਖਿਆ, ਮੈਂ ਕਿਹਾ ਆਪ ਹੀ ਆਈ, ਮੈਂ ਕਿਹੜਾ ਸੱਦ ਕੇ ਲਿਆਈ, ਤੇ ਮੈਂ ਲਾ ਲਈ।
ਅੱਛਾ ਕੰਮ, ਅੱਛਾ, ਆਪਣੇ ਕੰਮ 'ਚ ਯਕੀਨ ਆ ਤੇ ਫਿਰ ਬੰਦਾ ਲਾਉਂਦਾ ਨਹੀਂ।
ਹਾਂ।
ਸੁਣਿਆ ਇੱਕ ਇੱਕ ਸ਼ਰੀਕ ਬਸ ਸਿਰੇ ਲਾ ਕੇ ਨਹੀਂ ਢੁੱਕਦਾ, ਬਾਕੀ ਕਿਸੇ ਬੰਨੇ ਨਹੀਂ ਕਸਰ ਛੱਡਦਾ।
ਕਹੀ ਜਾ ਐਵੇਂ ਤਾਂ ਤਾਂ ਚੜੀ ਜਾਨੀ, ਉਹ ਵੀ ਤੂੰ ਮੇਰੇ ਘਰ ਆਣ ਕੇ। ਮੈਂ ਤੇਰੇ ਨਾਲ ਸਗੋਂ ਪਿਆਰ ਨਾਲ ਗੱਲ ਕਰਨ ਡਈ ਆ ਵੀ ਬੂਹੇ ਨੂੰ ਬੂਹਾ ਸਾਹਮਣਾ, ਬੰਦੇ ਦੀ ਲੋੜ ਪੈ ਜਾਂਦੀ, ਤੂੰ ਤੇ ਹੱਦ ਹੀ ਕਰੀ ਜਾਨੀ ਪ੍ਰੀਤ।
ਮੈਂ ਹੱਦ ਨਹੀਂ ਕਰਨ ਦੀ, ਮੈਂ ਤਾਂ ਸਿਰਫ ਸੱਚਾਈ ਬੋਲਣ ਦਈ ਆ। ਮੈਨੂੰ ਤਾਂ ਪਤਾ ਨਹੀਂ ਸੀ ਐਦਾਂ ਦੇ, ਮੈਨੂੰ ਤੇ ਇੰਨਾ ਵੀ ਨਹੀਂ ਸੀ ਪਤਾ ਕਿ ਇਦਾਂ ਦੇ ਗਵਾਂਢੀ ਸਾਡੇ ਲਾਗੇ ਬੰਨੇ ਵੱਸਦੇ ਆ।
ਆ ਜਾ ਨੀ ਜਾ, ਬਹੁਤੀਆਂ ਸਚਾਈਆਂ ਵਾਲੀਏ।
ਇਹਨਾਂ ਤੇ ਤਾਂ ਬੋਲਣਾ ਹੀ ਬੇਕਾਰ ਆ।
ਹੂੰ, ਬੱਲੇ ਨੀ ਬੱਲੇ ਚਾਤਰੇ, ਹਜ਼ਾਰ ਰੁਪਈਆ ਦੇ ਕੇ ਗਰੀਬਣੀ ਨੂੰ ਹੈ ਤੇ ਕੰਮ ਕਰਾਉਣੀ।
ਮੈਂ ਤੇ ਐਵੇਂ ਅੰਦਰ ਟਾਈਮ ਵੇਸਟ ਕਰਨ ਦਈ।
ਬੁੱਕੀ ਬੁੱਕੀ ਅਗਲੀ ਰੋਂਦੀ ਸੀ, ਕਹਿੰਦੀ ਹਜ਼ਾਰ ਰੁਪਈਆ ਕਰਾ ਕੇ ਤੇ ਸਾਰਾ ਕੰਮ ਕਰਾਉਂਦੀ ਮੇਰੇ ਕੋਲੋਂ।
ਅੱਛਾ, ਤੇ ਐਡੀ ਤੇ
ਮੈਂ ਤਾਂ ਫਿਰ ਵੀ ਤੇਰੀ ਗੱਲ ਕੀਤੀ, ਉਹਦੀ ਨਾ ਕੀਤੀ, ਤੇ ਤੂੰ ਮੇਰੇ ਆ ਕੇ ਤਾਲੂ ਤੇ ਚੜਨ ਡਈ ਆ।
ਅੱਛਾ, ਹੁਣ ਤੈਨੂੰ ਮੇਰਾ ਯਾਰ ਦੁਖਦਾ ਤੇ ਐਡੀ ਤੂੰ ਚਲਾਕ ਤੇ ਤੂੰ ਦੇਣੀ ਡਬਲ, ਫਿਰ ਦੋ ਹਜ਼ਾਰ ਦੇਣੀ ਆ, ਤੇਰਾਂ ਸੌ ਰੁਪਇਆ ਦੇ ਤੇ ਨਾਲ ਸਟਾਇਆ ਗੋਆ ਤੇਰੇ ਭੈਣੇ, ਤੇਰੀਆਂ ਚਲਾਕੀਆਂ ਨਹੀਂ ਮਾਰਦੀ ਮੈਂ।
ਮੈਂ ਤੇ ਕਿਸ ਤੇਰੇ ਵਾਂਗੂ ਗਰੀਬਾਂ ਦਾ ਲਹੂ ਨਹੀਂ ਪੀਂਦੀ। ਜੇ ਮੈਂ ਗੋਹਾ ਸਟਾਉਂਗੀ ਨਾ ਤੇ ਮੈਂ ਪੰਦਰਾਂ ਸੌ ਦਊਂਗੀ, ਤੂੰ ਜਿੱਥੇ ਮਰਜ਼ੀ ਤੂੰ ਜ਼ੋਰ ਲਾ ਲਾ।
ਅੱਛਾ, ਤੇ ਗਰੀਬਾਂ ਦਾ ਲਹੂ ਨਹੀਂ ਪੀਂਦੀ ਤੇ ਫਿਰ ਦੇ ਸਾਨੂੰ ਵਿਹਲੀ ਬੈਠੀ ਨੂੰ ਤੇਰਾਂ ਸੌ ਰੁਪਇਆ ਮਹੀਨਾ ਵਾ, ਮੈਂ ਵੀ ਵੇਹਨੀ ਆ।
ਤੂੰ ਤੂੰ ਵਿਹਲੇ ਬੈਠੇ ਨੂੰ ਹਜ਼ਾਰ ਰੁਪਈਆ ਦਿੰਨੀ ਆ ਜਿਹੜਾ ਮੈਂ ਤੇਰਾਂ ਸੌ ਦਵਾਂ?
ਤੇ ਮੈਂ ਤਾਂ ਇਦਾਂ ਦੇ ਗੁਣ ਨਹੀਂ ਨਾ ਗਾਉਂਦੀ, ਤੇਰਾਂ ਸੌ ਗਰੀਬਣੀ ਗਰੀਬਣੀ ਨਹੀਂ ਨਾ ਕਰਦੀ ਤੇਰੇ ਵਾਂਗੂ।
ਜਾ ਜਾ, ਚਲੀ ਜਾ ਇੱਥੋਂ, ਐਵੇਂ ਨਾ।
ਮੈਂ ਤੇ ਉਹਦੀ ਮਿਹਨਤ ਦਾ ਫਲ ਦੇਣੀ ਹਾਂ, ਮਿਹਨਤ ਕਰਦੀ ਤੇ ਅਗਲੀ ਹਜ਼ਾਰ ਰੁਪਇਆ ਦੇਣੀ।
ਅੱਛਾ, ਤੇ ਮੈਂ ਕਬੱਡੀ ਥੋੜੀ ਮੈਂ ਕਬੱਡੀ ਖੜਾਉਣੀ ਹੈ ਤੇ ਉਹ ਕੀ ਕੰਮ ਹੀ ਕਰਦੀ, ਮਿਹਨਤ ਦਾ ਫਲ ਹੀ ਮੈਂ ਦਿੰਨੀ ਆ।
ਹਾਂ, ਕਬੱਡੀ ਤੇ ਨਹੀਂ ਖਿਡਾਉਂਦੀ, ਚਲਾਕੀਆਂ ਖੇਡਦੀ ਫਿਰਦੀ ਆ ਨਾ ਸ਼ਰੀਕੇ 'ਚ।
ਹੂੰ, ਸ਼ਰੀਕੇ ਚੱਲ ਜਾ ਚੱਲ ਜਾ, ਐਵੇਂ ਹੋਰ ਕੋ ਚਾਰ ਪੰਜ ਸੁਣ ਕੇ ਜਾਵੇਂਗੀ। ਮੇਰੇ ਘਰੇ ਆ ਕੇ ਤੇ ਮੇਰੇ ਹੀ ਤਾਲੂ ਤੇ ਚੜਦੀ ਫਿਰਦੀ ਹੈ।
ਆਹ।
ਹੈ ਕੰਮ ਵਾਲੀ ਜੇ ਏਡੀ ਤੋਂ ਹੁੰਦੀ ਚੰਗੀ ਤੇ ਤੇਰੇ ਘਰੋਂ ਹਟ ਕੇ ਕਿਉਂ ਆਉਂਦੀ, ਮੇਰੇ ਘਰ ਕਿਉਂ ਕੰਮ ਕਰਦੀ? ਬਹੁਤੀ ਵੱਡੀ ਤੂੰ ਚਾਤਰ, ਜਾ ਤੁਰੀ ਜਾ, ਤੇਥੋਂ ਮੈਂ ਕੀ ਲੈਣਾ। ਨਹੀਂ ਪਤਾ ਸੀ ਵੀ ਉਹਨੇ ਕਹਾ ਏਦਾਂ ਮੇਰੇ ਨਾਲ ਲੜਨਾ ਤੇ ਮੇਰੇ ਤੇ ਸ਼ੱਕ ਕਰਨਾ। ਚੰਗੀ ਭਲੀ ਸਾਡੀ ਬਣੀ ਸੀ, ਇੱਕ ਦੂਜੇ ਵੱਲੋਂ ਧਾਰ ਸੁਧਾਰ ਲੈ ਆਈਦਾ ਸੀ।
ਦੀਦੀ
ਆ ਜਾ।
ਲਿਆ ਦੀਦੀ, ਤੇ ਮੈਂ ਤਾਂ ਚਾਹ ਡੀਕ ਡੀਕ ਕੇ ਹਾਰ ਕੇ ਸਾਰਾ ਕੰਮ ਕਰ ਰਹੀ ਹਵੇਲੀ ਦਾ।
ਨੀ ਭੈਣਾ, ਤੈਨੂੰ ਚਾਹ ਦੀ ਪਈ ਆ, ਉਹ ਜਿਹਦਾ ਕੰਮ ਛੱਡ ਕੇ ਆਈ ਛੱਤੀ ਛੱਤੀ ਮੈਨੂੰ ਘਰੇ ਆ ਕੇ ਤੇ ਗੱਲਾਂ ਕਰਕੇ ਗਈ ਆ, ਤੂੰ ਚਾਹ ਚੱਲ ਆਈ।
ਤੁਹਾਡੇ ਕੋ ਵੀ ਆਈ ਸੀਗੀ?
ਹੋਰ ਜੇ ਕੰਮ ਛੱਡਣਾ ਹੀ ਮਰਨਾ ਸੀ ਤੇ ਉਹਨੂੰ ਸਿੱਧਾ ਜਵਾਬ ਦਿੰਦੀ ਵੀ ਮੈਂ ਕੰਮ ਆਪ ਛੱਡਿਆ। ਅਗਲੀ ਸਾਰਾ ਇਲਜ਼ਾਮ ਮੇਰੇ ਤੇ ਲਾ ਗਈ ਆ ਵੀ ਕੰਮ ਤੂੰ ਛਡਾਇਆ, ਮੈਂ ਤੇਥੋਂ ਕੰਮ ਕਿਹੜੇ ਵੇਲੇ ਛਡਾ ਦਿੱਤਾ ਵਾ? ਹੈ
ਦੀਦੀ ਮੇਰੇ ਕੋਲ ਵੀ ਗਈ ਸੀ, ਉਹਨੇ ਮੈਨੂੰ ਵੇਖ ਲਿਆ ਤੇ ਸਬਜ਼ੀ ਤੋੜਨ ਗਈ, ਮੈਨੂੰ ਬੜੀਆਂ ਗੱਲਾਂ ਕਰਕੇ ਆਈ ਤੇ ਮੈਂ ਫਿਰ ਸੱਚ ਦੱਸਤਾ, ਮੈਂ ਕਿਹਾ ਮੇਰੇ ਕੋਲ ਪੈਸੇ।
ਪਰ ਤੇ ਤੂੰ ਤੇ ਪਿੰਡ ਰਹਿਣਾ ਏ, ਸਾਡਾ ਤਾਂ ਗੁਆਂਢ ਮੱਥਾ ਬੂਹੇ ਨੂੰ ਬੂਹਾ ਏ। ਅਸੀਂ ਤਾਂ ਸੌ ਧਾਰੀ ਸੁਧਾਰੀ ਚੀਜ਼ ਇੱਕ ਦੂਜੀ ਤੋਂ ਲੈਣੀਆਂ ਕਰਦੀਆਂ। ਚੰਗੀ ਵਧੀਆ ਸਾਡੀ ਬਣੀ ਸੀ, ਬਹਿ ਗਈਆਂ ਸਾਡੇ ਜੋੜਾਂ 'ਚ। ਇਹੋ ਜਿਹੇ ਕੰਮ ਨਾ ਕਰਿਆ ਕਰੋ, ਤੂੰ ਦੋਵੇਂ ਬੰਨੇ ਜਾਏਂਗੀ, ਮੇਰੇ ਵੱਲੋਂ ਵੀ ਤੇ ਉਹਦੇ ਵਾਲੇ ਬੰਨੇ ਵੀ। ਫਿਰ ਲੈ ਲਈ ਜਿੱਥੇ ਪੰਦਰਾਂ ਸੌ ਮਿਲੂਗਾ।
ਨਾ ਦੀਦੀ, ਏਦਾਂ ਨਾ ਕਰੀ, ਹੁਣ ਤੇ ਮੇਰਾ ਕੰਮ ਉਧਰੋਂ ਵੀ ਛੁੱਟ ਗਿਆ, ਤੁਹਾਨੂੰ ਪਤਾ ਮੇਰੀ ਤੇ ਰੋਜੀ ਰੋਟੀ ਇੱਥੋਂ ਚੱਲਦੀ ਆ।
ਪਰ ਮੈਂ ਤਾਂ ਨਹੀਂ ਨਾ ਤੈਨੂੰ ਉਧਰੋਂ ਲੈਣ ਗਈ ਸੀ, ਮੈਂ ਤਾਂ ਨਹੀਂ ਨਾ ਲੈਣ ਗਈ ਸੀ ਤੈਨੂੰ ਉਧਰੋਂ। ਅਗਲੀ ਸਾਰਾ ਇਲਜ਼ਾਮ ਮੇਰੇ ਤੇ ਲਾ ਗਈ ਆ।
ਮੈਂ ਦੀਦੀ ਹੁਣ ਏਦਾਂ ਨਾ ਕਰੋ।
ਨਹੀਂ ਤੇ ਆ ਚੱਪਲਾਂ ਬਾਹਰ ਨਹੀਂ ਸੀ ਲੈਂਦੀਆਂ।
ਦੀਦੀ ਮੈਂ ਤਾਂ ਕੱਪ ਚੱਪਲ ਪਾਈ ਸਾਫ, ਮੈਂ ਕਿਹਾ ਪੋਚੇ ਲਾਉਣੇ ਹੀ ਆ, ਫਿਰ ਮੈਂ ਲਾ ਦੂੰਗੀ ਸਾਫ਼ ਕਰਕੇ।
ਇਹੋ ਜਿਹੇ ਮੈਂ ਚੱਪਲ ਚੁੱਪਲ ਨਹੀਂ ਮੇਰੇ ਘਰ ਪਾ ਕੇ ਆਉਣੀ। ਚੱਲ ਬੈੱਡਾਂ ਦੀਆਂ ਚਾਦਰਾਂ ਸਹੀ ਕਰ, ਚਾਹ ਦਿੰਨੀ ਆ। ਹੁਣ ਤੇਰਾ ਹੋਰ ਹੀ ਧੱਪ ਚੜ ਗਿਆ। ਚੰਗਾ ਭਲਾ ਕਿਤੇ ਵਿਹਲੇ ਹੋਈਦੇ ਘੜੀ ਉਹਦੇ ਕੋਲ ਜਾ ਬਈਦਾ ਸੀ। ਅਗਲੀ ਹੁਣ ਬੂਹੇ ਨਹੀਂ ਵੜਨ ਦਊਗੀ। ਸਿਆਪਾ ਕਰਨ ਤੇਰੇ ਪਿੱਛੇ ਤੇ ਮੈਂ ਆਪਣਾ ਗੁਆਂਢ ਵਿਗਾੜ ਲਿਆ।
ਮੈਂ ਦੱਸ ਆਪੇ ਉਦੋਂ ਦੀਦੀ ਮੇਰੇ ਮਗਰ ਪੈ ਗਈ ਨਾ, ਸਾਡਾ ਕੰਮ ਕਰ ਹੀ ਕਰ, ਕਰ ਹੀ ਕਰ।
ਲੈ ਫੜ ਚਾਹ ਪੀ ਲੈ। ਆਹਾ ਹਾ ਹਾ, ਇਹ ਕਿੱਥੇ ਬਹਿੰਦੀ ਜਾਨੀ ਆ? ਚੱਲ ਚੱਲ ਥੱਲੇ ਬਹਿ, ਚੱਲ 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 ਥੱਲੇ ਬਹਿ, ਥੱਲੇ ਮਿੰਟ ਮਾਰ।
ਮੈਂ ਦੀਦੀ ਮੈਂ ਤੇ ਉਹਨਾਂ ਦੇ ਘਰੇ ਤੇ ਬਹਿ ਜਾਂਦੀ, ਉਹ ਦੀਦੀ ਨੇ ਨੀ ਕਦੀ ਵੇਖਿਆ।
ਇਹੋ ਜਿਹੇ ਨਾ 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 ਪਿਆ ਪਤਾ ਚਾਦਰ ਕਿੱਡੀ ਮਹਿੰਗੀ ਜਿਹੜੀ ਮੈਂ ਬੈੱਡ ਤੇ ਵਿਛਾਈ ਆ। ਇਹ ਤੇ ਨਹੀਂ ਬਹਿ ਜਾ, ਬਹਿ ਜਾ ਥੱਲੇ, ਕੁਛ ਨਹੀਂ ਚੱਲਿਆ। ਐਡੇ ਤੁਹਾਡੇ ਪਖੰਡ ਹੈ ਆ ਕਿੱਡੀਆਂ। ਮੇਰ- ਮੈਂ ਮੈਂ ਪੈਰਾਂ ਤੋਂ ਤੰਤਰੀ ਨੰਗੀ ਤੁਰੀ ਫਿਰਦੀ ਤੇ ਤੇਰੀਆਂ ਜਰਾਬਾਂ ਆ ਘੱਟੋ ਘੱਟ ਨਾ ਸੌ ਦਾ ਜੋੜਾ ਹੋਣਾ ਤੇ ਤੂੰ ਉਹਦਾ ਹਜ਼ਾਰ ਨੂੰ ਰੋਣੀ ਫਿਰਨੀ।
ਇਹ ਦੀਦੀ ਪ੍ਰੀਤ ਨੇ ਦਿੱਤੇ ਉਹਦੇ ਹੀ ਆਏ।
ਦਿੱਤੇ ਨਾਲੇ ਸਭ ਪਖੰਡ ਵਾ ਤੁਹਾਡੇ। ਚੱਲ ਕੰਮ ਕਰ, ਹੁਣ ਆਪੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾਉਂਗੀ।
ਚਾਹ ਪੀ ਲਾ ਫਿਰ ਤੁਸੀਂ।
ਮੰਨ ਜਾਂਦੀ ਹੁੰਦੀ, ਸੁਭਾਅ ਤੇ ਚੰਗਾ ਵਾ, ਪਰ ਕੀ ਕਿੱਥੇ ਮੰਨਣਾ ਉਹਨੇ ਆਖਣਾ ਮੇਰੇ ਕੰਮ ਵਾਲੀ ਢਾਈ ਆ।
ਪੱਖਾ ਹੀ ਬੜਾ ਠੰਡਾ। ਥਾਂ ਬੜਾ ਠੰਡਾ, ਮੈਂ ਨਾ ਬਾਹਰ ਜਾ ਕੇ ਪੀ ਲੈਣੀ ਚਾਹ, ਫਿਰ ਮੈਂ ਤੁਹਾਡਾ ਕੰਮ ਕਰ ਜਾਨੀ।
ਛੇਤੀ ਕਰ ਲਈ ਹੁਣ ਚਾਹ ਨਾ ਮੂੰਹ ਕਾਪੀ ਨਾ ਤੇਰੇ ਲੱਥੇ ਮੂੰਹ ਨਾਲੋਂ। ਹਾਏ ਵੇ ਰੱਬਾ, ਹੁਣ ਕੀ ਕਰਾਂ? ਹੁਣ ਉਹਨੂੰ ਕਿੱਦਾਂ ਮਨਾਵਾਂ ਪਾ ਪ੍ਰੀਤ ਨੂੰ? ਉਹਨੇ ਤੇ ਖਾਣ ਪੈਣਾ ਵਾ, ਉਹਦੇ ਘਰ ਵਾਲੇ ਨੇ ਵੀ ਆਖਣਾ ਚੰਗੀ ਇਹਨੇ ਕੀਤੀ ਹੈ ਇੱਧਰੋਂ ਢਾਹ ਗਈ, ਪਰ ਲੱਗੀ ਮਰੀ ਤੇ ਆਪ ਆ। ਮੈਂ ਕਿਹੜਾ ਉਹਨਾਂ ਦੇ ਘਰੋਂ ਲੈਣ ਗਈ ਸੀ? ਸਿਆਪੇ ਨੂੰ ਜਾਨ ਫੜੀ ਗਈ ਆ। ਸੋਚਿਆ ਸੀ ਕੋਈ ਸਬਜ਼ੀ ਆ ਤੇ ਉਹਦੇ ਕੋਲੋਂ ਪੁੱਛ ਕੇ ਲਿਆਉਣੀ ਆ, ਬੜੀ ਸਬਜ਼ੀ ਇਹਨਾਂ ਲਾਈ ਆ। ਚੱਲ ਮਣਾ ਧਰ ਦਾਲ, ਹੁਣ ਤੈਨੂੰ ਚੰਗੀ ਸਬਜ਼ੀ ਦਊਂਗੀ ਉਹ।